ਇੱਕ ਮਿੰਟ, ਅਸੀਂ
ਹਿੰਦੀ ਬਾਬੇ ਕੋਲੇ ਜਾਓ, ਠੀਕ ਆ, ਬੂਟੇ ਬਾਬੇ ਕੋਲੇ ਜਾਓ ਮਹਾਰਾਜ, ਠੀਕ ਆ, ਆਪ
ਸਾਰਿਆਂ ਕੋਲੇ ਜਾਵਾਂਗੇ, ਸਾਰਿਆਂ ਕੋਲੇ ਜਾਵਾਂਗੇ, ਸਾਰਿਆਂ ਕੋਲੇ ਜਾਵਾਂਗੇ।
ਤੈਨੂੰ ਗੱਲ ਇਹ ਕਹਿ ਰਿਹਾ ਵੀਰੇ,
ਸਾਰਿਆਂ ਕੋਲੇ ਜਾਊਂ, ਇਕੱਲੇ ਇਕੱਲੇ ਬਾਬੇ ਕੋਲੇ ਜਾਊਂ, ਸਾਰਿਆਂ ਕੋਲੇ ਜਾਵਾਂਗੇ। ਜਿਹੜੇ ਪਖੰਡ ਕਰਦੇ ਆ ਉਹਨਾਂ ਨੂੰ ਨੰਗਾ ਕਰੋ, ਨੰਗਾ। ਆਹ ਸੰਗਤ ਵਧੀਆ ਸਾਰੀ ਸੁਣਦੀ ਆ, ਨੰਗਾ ਕਰੋ। ਤੁਸੀਂ ਇਲਜ਼ਾਮ ਲਾਓ, ਆਪਦੇ ਪਰਿਵਾਰ ਤੋਂ ਲਵਾਓ, ਤੁਸੀਂ ਪੈਸਿਆਂ ਦੇ ਇਲਜ਼ਾਮ ਲਾਓ, ਅਸੀਂ ਨੰਗਾ ਕਰਾਂਗੇ ਕੱਲੇ ਕੱਲੇ ਬਾਬੇ ਨੂੰ। ਦੋ ਸੌ ਅੱਸੀ ਬਾਬੇ ਨੇ।
ਕੋਈ ਗੱਲ ਨਹੀਂ।
ਮੈਂ ਕਹਿੰਦਾ ਵੀ ਇੱਕ ਔਨ ਡਿਊਟੀ ਡੀਐਸਪੀ ਹੋਵੇ, ਏਐਸਆਈ ਸੀ ਜਦੋਂ ਬੰਦਾ, ਉਹਨੇ ਚੌਂਕੀ ਲਾਉਣੀ ਸ਼ੁਰੂ ਕਰਤੀ। ਚੌਂਕੀ ਲਾਵੇ, ਜੋਤ ਅਗਰਬੱਤੀ ਲਾਵੇ, ਸੇਵਾ ਕਰੇ, ਸਾਨੂੰ ਲੈਣਾ ਦੇਣਾ ਨਹੀਂ। ਕਿਸੇ ਵੀ ਧਰਮ ਨੂੰ ਕੋਈ ਵੀ ਮੰਨ ਸਕਦਾ ਹੈ, ਪਰ ਧਰਮ ਦੀ ਆੜ ਵਿੱਚ ਜਿਹੜੇ ਉਹ ਪਖੰਡ ਕਰਦੇ ਆ, ਆਪਣੇ ਆਪ ਨੂੰ ਉਹ ਖੁਦ ਹੀ ਸ਼ਿਵਜੀ ਭਗਵਾਨ ਜਿਹੜਾ ਹੈਗਾ ਪੰਕਜ ਗੌਤਮ ਦੱਸਦਾ ਹੈ ਵੀ ਮੈਂ ਮੇਰੇ ਅੰਦਰ ਸ਼ਿਵਜੀ ਭਗਵਾਨ ਪੈਦਾ ਹੁੰਦਾ ਹੈ। ਤੇ ਇੱਕ ਹਿੰਦੀ ਹੈ, ਉਹ ਵੀ ਸਿਰ ਬੜਾ ਘੁਮਾਉਂਦਾ ਹੈ, ਜਿਵੇਂ ਚਾਬੀ ਦੇ ਕੇ ਛੱਡੇ ਹੁੰਦੇ ਆ। ਇਹ ਸਾਰਿਆਂ ਨੂੰ ਮੇਰੀ ਵਾਰਨਿੰਗ ਹੈ। ਅਸੀਂ ਧਨੌਲਾ ਮੰਡੀ 'ਚ ਦੋ ਸੌ ਸੱਠ ਬੰਦੇ ਆ।
ਜੀ ਆਇਆਂ।
ਹਾਂ, ਸੰਗਤ ਨੂੰ ਬੈਠਣਾ, ਬਾਬਾ ਜੀ ਨਾਲ ਕਰ ਲਓ।
ਨਾ ਨਾ, ਕੋਈ ਨਾ, ਕੋਈ ਨਾ।
ਆ ਜਾਓ, ਇੱਧਰ ਹੀ ਆ ਜਾਓ ਬਾਬਾ ਜੀ, ਬਾਹਰ ਬਾਹਰ ਆ ਜਾਓ ਬਾਬਾ ਜੀ, ਇੱਥੇ ਸਫੋਕੇਸ਼ਨ ਨਹੀਂ ਹੁੰਦੀ। ਇੱਧਰ ਆ ਜਾਓ ਬਾਬਾ ਜੀ, ਆ ਜਾਓ।
ਪਰੇਸ਼ਾਨੀ ਤਾਂ ਹੈ, ਪਰੇਸ਼ਾਨੀ ਪਰੇਸ਼ਾਨੀ ਦਾ ਮੰਨਦਾ ਸਾਰੇ ਨਾਨਕ ਦੁਖੀਆ ਸਭ ਸੰਸਾਰ। ਤੇ ਆਪਣੇ ਆਹ ਮਹਾਰਾਜ ਦੇ ਪਾਏ ਆ ਕਕਾਰ ਕਿਉਂ ਬਈ ਤੂੰ ਬਾਬਾ ਤੂੰ ਸਿਗਰਟਾਂ ਰੱਖੀ ਬੈਠਾ ਉੱਥੇ, ਤੇ ਤੂੰ ਇਹਨਾਂ ਨੂੰ ਕਿਉਂ ਨਹੀਂ ਇਹਨਾਂ ਨੂੰ ਕਿਉਂ ਨਹੀਂ ਕਹਿੰਦਾ ਵੀ ਤੁਸੀਂ ਗਾਤਰੇ ਪਾ ਕੇ ਮਹਾਰਾਜ ਦਾ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ?
ਨਾ ਮਹਾਰਾਜ, ਦੇਖੋ, ਗੁਰੂ ਘਰ ਵਾਲੇ ਤਾਂ ਗੁਰੂ ਘਰ ਜੋੜਿਆ ਜਾਏ ਨਾ, ਜਿਹੜਾ ਆਉਂਦਾ ਜੀ, ਠੀਕ ਆ ਗੱਲ।
ਉੱਥੇ ਉਹ ਬੀਬੀ ਕਿਹੜੀ ਸੀ?
ਜਿਹੜਾ ਜੀ ਉਹ ਤਾਂ ਸਾਡਾ ਆਪਦਾ ਪ੍ਰਚਾਰ ਹੈ ਜੀ, ਸਾਡਾ ਆਪਦੇ ਘਰ ਦੇ
ਉਹਨੂੰ ਬੀਬੀ ਨੂੰ ਤਾਂ
ਇੱਧਰ ਆ ਜਾਓ ਚਲੋ ਇਹਨਾਂ ਨੂੰ ਬਿਠਾ ਲਓ ਇੱਕ ਵਾਰੀ ਕਮਰੇ 'ਚ ਬਿਠਾ, ਆ ਕਮਰੇ 'ਚ ਬਿਠਾ ਲਓ।
ਜੀ, ਸਾਡਾ ਹਾਂ, ਸਾਡਾ ਆਪਦਾ
ਅੱਜ ਬੈਠੋ, ਨਹੀਂ ਤੁਹਾਡੇ ਨਾਲ।
ਕੋਈ ਨਹੀਂ, ਨਹੀਂ ਉਹ ਯਾਰ, ਜੇ ਮਾਤਾ ਸਾਰਿਆਂ ਦੇ
ਹਾਂ।
ਕੋਈ ਗੱਲ ਕੋਈ ਗੱਲ ਨਹੀਂ,
ਹਾਂ ਜੀ, ਸਾਡਾ ਘਰ ਦਾ ਮਾਮਲਾ ਹੈ
ਜੋ ਇਸ ਵਕਤ ਤੁਸੀਂ ਕਿਸ ਨਾਲ ਗੱਲ ਕਰ ਰਹੇ ਹੋ?
ਹਾਂਜੀ।
ਇਸ ਵਕਤ ਤੁਸੀਂ ਕਿਸ ਨਾਲ ਗੱਲ ਕਰ ਰਹੇ ਹੋ?
ਮੇਰੇ ਨਾਲ ਗੱਲ
ਤੁਹਾਡਾ ਨਾਂ ਕੀ ਹੈ ਜੀ? ਜਸਵੀਰ ਦਾ।
ਚੱਲ ਕੋਈ ਨਾ, ਬੋਲੀ ਜਾਣ ਦਿਓ।
ਉਸ ਵਕਤ ਕੋਈ ਹੋਰ ਗੱਲ ਕਰ ਰਹੀ ਸੀ ਨਾ?
ਉਸ ਵਕਤ ਜਿਹੜੇ ਉੱਥੇ ਗੱਲ ਕਰ ਰਹੇ ਸੀ, ਤੁਸੀਂ ਆਪਣੀ ਗੱਦੀ ਤੇ ਬੈਠੇ, ਉਦੋਂ ਕੌਣ ਸੀ ਜੀ?
ਹਾਂਜੀ, ਆਪ ਸੀ ਜੀ ਮੈਂ।
ਤੁਸੀਂ ਆਪ ਹੀ? ਅੱਛਾ, ਮਤਲਬ ਕਿ ਤੁਸੀਂ ਜਸਵੀਰ ਦਾਸ ਦੀ ਗੱਲ ਕਰ ਰਹੇ, ਉੱਥੇ ਵੀ ਜਸਵੀਰ ਦਾਸ ਸੀ।
ਆਪ ਹੀ ਹਾਂ ਜੀ, ਆਪ। ਹਾਂਜੀ, ਤੁਹਾਡੇ ਨਾਲ ਵੀ ਕੋਈ
ਠੀਕ ਹੈ ਜੀ, ਤੁਹਾਡੇ ਨਾਲ ਅਸੀਂ ਲੜਨੀ ਹੈ, ਆਪਾਂ ਗੱਲ ਕਰਾਂਗੇ।
ਹਾਂਜੀ, ਆਪਾਂ ਆਰਾਮ ਨਾਲ ਨਹੀਂ, ਆਰਾਮ ਨਾਲ ਹੀ ਕਰਦੇ ਜੀ ਗੱਲ।
ਇੱਥੇ ਆ ਜਾ।
ਸਾਰੀ ਗੱਲ ਕੋਈ ਘਬਰਾਉਣ ਵਾਲੀ ਗੱਲ ਨਹੀਂ।
ਇੱਕ ਮਿੰਟ,
ਕੋਈ ਨਾ, ਬਸ ਬਣੇ
ਉਹ ਚੁੱਪ ਹੋ ਜਾ।
ਤੇਰਾ ਤੇਰਾ ਨਾਮ।
ਤੇਰਾ ਨਾਮ ਕੀ ਹੈ?
ਜਸਵੀਰ ਜੀ।
ਪਿੰਡ ਕਿਹੜਾ ਤੁਹਾਡਾ?
ਧਨੌਲਾ ਜੀ।
ਧਨੌਲਾ।
ਹਾਂਜੀ।
ਤੁਸੀਂ ਘਰੇ ਪੀਰਾਂ ਦੀ ਸੇਵਾ ਕਰਦੇ ਹੋ?
ਹਾਂਜੀ, ਕਰਦੇ ਜੀ।
ਤੁਸੀਂ ਤੁਹਾਡੀਆਂ ਵੀਡੀਓ ਅਪਲੋਡ ਹੋਈਆਂ, ਤੁਸੀਂ ਕਹਿੰਦੇ ਆ ਵੀ ਮੇਰੇ ਚ ਪੀਰ ਆ ਕੇ ਮੈਨੂੰ ਪੀਰ ਨੂੰ ਪੁੱਛਦਾ ਮੈਂ।
ਨਾ, ਆਪਾਂ ਇੱਕ ਵੀ ਤੇ ਵੀਡੀਓ 'ਚ ਕਹੇ ਹੋ ਜੀ ਵੀ ਪੀਰ ਮੇਰੇ 'ਚ ਪੀਰ ਆ ਗਿਆ ਜੀ, ਠੀਕ ਆ,
ਤੁਸੀਂ ਨਹੀਂ ਨਹੀਂ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਪੀਰ ਦਸ ਪੀਰ ਨੂੰ ਕਿਹਨੂੰ ਪੁੱਛ ਰਹੇ ਹੁੰਦੇ ਨੇ?
ਠੀਕ ਆ ਜੀ ਗੱਲ।
ਕਿਹਨੂੰ ਪੁੱਛ ਰਹੇ ਹੁੰਦੇ ਆ?
ਉਹ ਤਾਂ ਮੈਨੂੰ ਮੇਰਾ ਆਪ ਦਾ ਨਹੀਂ, ਮੇਰੀ ਸ਼ਰਧਾ ਨਾ ਜੀ, ਵਿਸ਼ਵਾਸ ਆ, ਭਰੋਸਾ ਹੀ ਮੈਨੂੰ ਨਾ, ਠੀਕ ਆ ਜੀ ਗੱਲ।
ਨਹੀਂ ਉਹ ਯਾਰ ਸਰਦਾ ਕਿਹਨੂੰ ਪੁੱਛ ਰਹੇ ਆ ਵੀਰ? ਕਿਹਨੂੰ ਪੁੱਛ ਕਿਹਨੂੰ ਰਹੇ ਆ?
ਮੈਨੂੰ ਮੈਨੂੰ ਇਦਾਂ ਲੱਗਦਾ ਜੀ ਮੈਨੂੰ ਵੀ ਮੇਰੇ ਅੰਗ ਕਰੀ ਦੇ ਬਾਬਾ ਬਾਬਾ ਜੀ, ਮੇਰਾ ਬਾਬਾ ਜੀ।
ਜਿਹਨੂੰ ਮਰਜ਼ੀ ਪੁੱਛੇ ਜੀ, ਇਹ ਜੋ ਬਾਬਾ ਜੀ ਪੁੱਛਿਆ ਕੁਝ, ਅਸੀਂ ਗੱਲ ਕਰ ਰਹੇ ਆ। ਬਾਬਾ ਜੀ
ਕੋਈ ਨਾ
ਕਿਤੇ
ਬਾਬਾ ਜੀ ਗੱਲ ਅਸੀਂ ਕਰ ਰਹੇ ਆ।
ਦੇਖੋ, ਇੱਕ ਬੇਨਤੀ ਕੀਤੀ ਨੇ, ਅਗਰ ਤੁਹਾਡੇ ਵਿੱਚੋਂ ਕੋਈ ਵੀ ਗੱਲ ਕਰਨਾ ਚਾਹੂ, ਤੁਹਾਡੀ ਅਸੀਂ ਗੱਲ ਸੁਣਾਂਗੇ, ਅਸੀਂ ਸੁਣਾਂਗੇ।
ਸ਼ਾਂਤੀ ਨਾਲ ਗੱਲ ਕਰੋ, ਸ਼ਾਂਤੀ ਨਾਲ ਗੱਲ ਕਰੋ, ਸ਼ਾਂਤੀ ਨਾਲ ਗੱਲ ਕਰੋ,
ਗੱਲ ਨਹੀਂ ਕਰ ਰਹੇ, ਆਪਾਂ ਗੱਲ ਨਹੀਂ ਕਰ ਰਹੇ,
ਉਹਨਾਂ ਨੂੰ ਚੁੱਪ ਕਰਾਉਣਾ ਜੀ।
ਸ਼ਾਂਤੀ ਨਾਲ ਗੱਲ, ਸ਼ਾਂਤੀ ਨਾਲ ਗੱਲ ਕਰੋ।
ਮੈਂ ਗੱਲ ਕਰ ਰਿਹਾ ਨਾ ਜੀ। ਤੁਹਾਡਾ ਠੀਕ ਹੈ ਐ ਵੀਰ ਜੀ, ਮੇਰੀ ਗੱਲ ਸੁਣੋ ਵੀਰ।
ਵੀਰ ਵੀਰ ਤੁਸੀਂ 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 ਗੱਦੀ ਦੇ ਉੱਤੇ ਖੜ ਕੇ ਕਹਿੰਦੇ ਹੋ ਵੀ ਕਿਹਨੂੰ ਪੁੱਛਦੇ ਹੋ ਤੁਸੀਂ ਤਾਂ ਮੂੰਹ ਕਰਕੇ?
ਹਾਂਜੀ ਮਹਾਰਾਜ, ਦੇਖੋ ਜੀ, ਮੇਰਾ ਵਿਸ਼ਵਾਸ ਆ, ਭਰੋਸਾ ਜੀ, ਠੀਕ ਹੈ ਜੀ।
ਨਹੀਂ, ਵਿਸ਼ਵਾਸ ਤਾਂ ਸਾਡਾ ਵੀ ਹੈ।
ਮੇਰਾ ਜੀ ਇਦਾਂ ਜੋ ਵੀ ਹੈ ਜੀ, ਮੇਰੀ ਜਿਹੜੀ ਗੱਲ ਮਨ ਚ ਬੋਲੀ ਹੈ ਜੀ, ਦੇਖੋ ਆਪਾਂ ਉਵੇਂ ਵੀ ਕਹਿ ਦਿੰਦੇ ਜੀ, ਠੀਕ ਹੈ ਜੀ ਗੱਲ।
ਨਹੀਂ, ਮਨ ਚ ਕੌਣ ਫੁਰਨਾ ਦਿੰਦਾ ਹੈ? ਮਨ ਜਸਵੀਰ ਜੀ ਇੱਧਰ ਮੇਰੇ ਨਾਲ ਗੱਲ ਕਰ ਵੀ ਮਨ ਚ ਕੌਣ ਫੁਰਨਾ ਦਿੰਦਾ ਤੈਨੂੰ?
ਹਾਂਜੀ, ਜਿਹੜੀ ਮੇਰੀ ਸੇਵਾ ਜੀ, ਜਿਹੜੀ ਮੇਰੀ ਭਗਤੀ ਕਰੀ ਹੈ ਜੀ, ਉਹ ਪੁਰਨਾ ਦਿੰਦੀ ਹੈ ਜੀ ਮੈਨੂੰ।
ਨਹੀਂ, ਭਗਤੀ ਤੇਰੀ ਤੇਰੀ ਭਗਤੀ ਹੈ, ਠੀਕ ਹੈ।
ਹਾਂਜੀ,
ਭਗਤੀ ਕਿਹੜੀ ਭਗਤੀ ਕੀਤੀ ਤੁਸੀਂ?
ਜਿਹੜੀ ਮੈਂ ਜੀ ਹੁਣ ਤੱਕ ਨਾਲ ਦਾ ਮੈਂ ਡਰਾਈਵਰੀ ਕਰਦਾ ਜੀ, ਨਾਲ ਸੇਵਾ ਕਰਦਾ ਜੀ, ਮੇਰਾ ਪਰਿਵਾਰ ਹੈ ਜੀ, ਜ਼ਿਆਦਾ ਕਾਰੋਬਾਰ
ਨਹੀਂ ਨਹੀਂ, ਅੰਦਰ ਦੀ ਜਿਹੜੀ ਆਪਣੀ ਰੂਹ ਹੈ ਉਹਨੂੰ ਆਪਾਂ ਸੁ- ਸੁਖੀ ਕਰ ਸਕਦੇ।
ਉਹ ਤਾਂ ਮੈਂ ਆਪ ਵੀ ਰਹਿਣਾ ਜੀ, ਬੀੜੀ ਸਿਗਰਟ ਤਾਂ ਜੀ।
ਫਿਰ ਫਿਰ ਤੁਸੀਂ ਕਿਹਨੂੰ ਪੁੱਛਦੇ ਹੁੰਦੇ ਆ? ਜਦੋਂ ਪੁੱਛ ਨਿਕਲਦੀ ਹੈ ਤੁਸੀਂ ਕਿਹਨੂੰ ਪੁੱਛਦੇ ਆ? ਸਾਨੂੰ ਉਹ ਸਵਾਲ ਦਾ ਜਵਾਬ ਦੇ ਦਿਓ, ਕਿਹਨੂੰ ਪੁੱਛਦੇ ਆ?
ਕਿਹਨੂੰ ਜੀ?
ਤੁਸੀਂ ਕਹਿੰਦੇ ਆ ਵੀ ਫਲਾਨਾ ਵੀ ਮੈਂ ਆਹ ਬੰਦਾ ਆਇਆ, ਕਿੱਥੋਂ ਆਇਆ, ਇਹਦੇ ਆਹ ਪ੍ਰੋਬਲਮ ਆ, ਐਰਾ, ਕਿਹਨੂੰ ਪੁੱਛਦੇ ਹੋ?
ਹਾਂਜੀ ਹਾਂਜੀ ਮਹਾਰਾਜ।
ਠੀਕ ਹੈ ਜੀ।
ਹੂੰ
ਦੇਖੋ, ਜਦੋਂ ਗੱਦੀ ਤੇ ਬੈਠਦੇ ਹਾਂ ਜੀ ਅਸੀਂ, ਠੀਕ ਹੈ ਗੱਲ, ਜਿੰਨੀ ਮੇਰੀ ਸੰਗਤ ਹੈ ਜੀ, ਠੀਕ ਆ, ਸੰਗਤ ਨੂੰ ਪੁੱਛਿਆ ਜਾਵੇ, ਹੋਰ ਕਹਿੰਦੇ ਕਿਵੇਂ ਠੀਕ ਹੋ?
ਹੂੰ ਹੂੰ
ਠੀਕ ਹੈ, ਠੀਕ ਆ। ਸੰਗਤ ਤੋਂ ਪੁੱਛਿਆ ਜਾਵੇ ਜੀ, ਠੀਕ ਆ, ਵੀ ਕਦੇ ਵੀ ਪੰਜ ਪੈਸੇ ਵੀ ਕਹਤਾ ਵਸੂਲੇ ਹੋਣ ਜੀ, ਮੈਂ ਮੈਂ ਤਾਂ ਬਾਥਰੂਮ ਨਹੀਂ ਪਿਆ, ਠੀਕ ਆ ਗੱਲ।
ਪੈਸੇ ਦੀ ਗੱਲ ਨਹੀਂ ਸਾਡਾ
ਮੈਂ ਜਿਹੜੀ ਗੱਲ ਪੁੱਛ ਰਿਹਾ ਜੀ ਗੱਲ,
ਸਾਡਾ ਜਵਾਬ ਇਹ ਆ
ਕਹਿਣ ਦਾ ਭਾਵ ਹੈ ਵੀ ਜੋ ਇੱਥੇ ਜਿੰਨੀ ਵੀ ਸੰਗਤ ਆਈ ਹੈ, ਉਹ ਮਤਲਬ ਦੁੱਖ ਲੈ ਕੇ ਆਈ ਹੈ ਨਾ?
ਠੀਕ ਹੈ ਜੀ।
ਹਾਂਜੀ ਹਾਂਜੀ, ਠੀਕ ਸੱਚ ਨਹੀਂ?
ਹਾਂਜੀ ਹਾਂਜੀ, ਦੁੱਖ ਲੈ ਕੇ ਆਈ ਜੀ। ਹਾਂਜੀ, ਨਾ, ਹਾਂਜੀ ਹਾਂਜੀ।
ਹਾਂ ਗਲਤ ਨਹੀਂ ਬੋਲੇ, ਦੁੱਖ ਲੈ ਕੇ ਹੀ ਹੈ, ਤੁਸੀਂ ਉਹਨਾਂ ਦਾ ਦੁੱਖ ਦੂਰ ਕਰਦੇ ਹੋ। ਸੋ ਤੁਹਾਡੇ ਕੋਲ ਕਿਹੜਾ ਫਾਰਮੂਲਾ ਗਾ, ਕੀ ਮਤਲਬ ਕਿ ਹੈਗਾ ਵੀ ਜਿਸ ਤਰ੍ਹਾਂ ਹੀ ਦੁੱਖ ਦੂਰ ਕਰਦੇ ਹੋ ਜੀ, ਸਾਨੂੰ ਉਹ ਜਾਣਨਾ ਚਾਹੀਦਾ।
ਉਹ ਜਨਾਬ ਜਿਹੜੀ ਮੇਰੀ ਜਿਹੜੀ ਜਿਹੜੀ ਮਹਾਰਾਜ ਮੇਰੀ ਸੇਵਾ ਨਾ ਜੀ, ਤੇ ਗੱਲ ਸੁਣੋ ਮਹਾਰਾਜ, ਜਿਹੜੀ ਮੇਰੀ ਸੇਵਾ ਨਾ ਜੀ ਕਰੀ ਹੋਈ, ਉਹ ਮਸਲੇ ਹੱਲ ਕਰਦੀ ਹੈ ਨਾ ਜੀ।
ਕੋਈ ਕੋਈ ਗੱਲ ਨਹੀਂ ਜੀ। ਦੇਖੋ ਜੀ, ਇੱਕ ਡਾਕਟਰ ਹੈ, ਐਮਬੀਬੀਐਸ ਕੀਤੀ ਹੈ, ਇੱਕ ਦੂਸਰਾ ਗਾ ਹਨਾ, ਅਲੱਗ-ਅਲੱਗ ਉਹਨਾਂ ਦੀ ਸੇਵਾ ਹੀ ਆ ਉਹ ਕਰਦੇ ਆ।
ਹਾਂਜੀ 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 ਹਾਂਜੀ।
ਅਸੀਂ ਸਮਝਦੇ ਨੂੰ ਜੋ ਮੈਂ ਪੁੱਛਣਾ ਚਾਹ ਰਿਹਾ, ਜੋ ਅਸੀਂ ਸੰਗਤ ਜੋ ਅਸੀਂ ਆਏ ਆ, ਜਥੇਬੰਦੀ ਆ, ਬਾਬਾ ਜੀ ਆਏ ਸੀ, ਇਹ ਪੁੱਛਣਾ ਚਾਹ ਰਿਹਾ ਤੁਹਾਡੇ ਤੋਂ, ਜੋ ਤੁਸੀਂ ਇਲਾਜ ਕਰਦੇ ਹੋ ਤੁਹਾਡੇ ਕੋਲ ਕਿਹੜਾ ਫਾਰਮੂਲਾ ਗਾ, ਕਿੱਦਾਂ ਕਰਦੇ ਹੋ, ਕੋਈ ਦਵਾਈ ਦਿੰਦੇ ਹੋ?
ਨਾ ਨਾ, ਠੀਕ ਹੈ ਜੀ, ਠੀਕ ਹੈ। ਹਾਂਜੀ। ਦੇਖੋ,
ਤੁਹਾਨੂੰ ਵੀ
ਵਿੱਚ ਨਾ ਬੋਲੋ ਜੀ।
ਮੈਂ ਮੈਂ ਅਰਜ਼ ਕਰਦਾ ਜੀ,
ਬਾਪੂ ਜੀ, ਤੁਹਾਡੀ ਸਾਰੀ ਸੰਗਤ ਵਿੱਚੋਂ ਜਿਹੜਾ ਵੀ ਕੋਈ ਗੱਲ ਕਹਿਣਾ ਚਾਹੋ ਹਰ ਇੱਕ ਦੀ ਸੁਣਾਂਗੇ, ਪਰ ਬੇਨਤੀ
ਮੈਂ ਅਰਜ਼ ਕਰਦਾ ਜੀ, ਅਰਜ਼ ਕਰਦਾ ਜੀ ਮੈਂ, ਠੀਕ ਹੈ ਗੱਲ, ਭਗਵਾਨ ਮੂਹਰੇ ਜੀ ਅਰਜ਼ ਕਰਦਾ ਜੀ ਮੈਂ।
ਬਾਬਾ ਜੀ ਯਾਰ, ਆਪਾਂ ਨਾ ਲੰਮਾ, ਮੇਰੀ ਗੱਲ ਸੁਣੋ, ਆਪਾਂ ਲੰਮਾ ਨਹੀਂ, ਜਸਵੀਰ ਜੀ ਇੱਕ ਮਿੰਟ ਯਾਰ, ਵੀਰ ਇੱਕ ਮਿੰਟ, ਆਪਾਂ ਲੰਮਾ ਨਹੀਂ ਜਾਣਾ।
ਕੀ ਫਾਰਮੂਲਾ ਇਲਾਜ ਕਰਨ ਦਾ? ਹਾਂ
ਤੁਸੀਂ ਯਾਰ ਤੁਹਾਡੀਆਂ ਵੀਡੀਓ ਅਪਲੋਡ ਹੋਈਆਂ, ਤੁਸੀਂ ਕਿਸੇ ਨੂੰ ਪੁੱਛ ਕੇ ਗਾਂਹ ਸੰਗਤ ਨੂੰ ਦੱਸ ਦਿਓ, ਕਿਹਨੂੰ ਪੁੱਛਦੇ ਆ?
ਹਾਂ
ਇਹਨੂੰ ਜੀ ਆਹ ਵੀਡੀਓ ਦਿਖਾਓ ਜੀ।
ਇੱਕ ਮਿੰਟ, ਸਾਰਾ ਪਤਾ ਜੀ ਇਹਨਾਂ ਨੂੰ।
ਇੱਕ ਮਿੰਟ ਯਾਰ, ਇੱਕ ਮਿੰਟ,
ਇੱਕ ਮਿੰਟ, ਤੁਹਾਡੇ ਕੋਲੇ ਸੰਗਤ ਆਉਂਦੀ ਆ, ਪੁੱਛ ਲੈਣ ਵਾਸਤੇ ਆਉਂਦੀ
ਹਾਂ
ਇੱਕ ਮਿੰਟ,
ਆ,
ਹਾਂ,
ਇੱਕ ਮਿੰਟ, ਇੱਕ ਮਿੰਟ ਯਾਰ।
ਤੁਸੀਂ ਦੱਸ ਦਿਓ ਪ੍ਰੇਤ ਕਿਹੜਾ ਮਰਿਆ।
ਠੀਕ ਆ। ਕਿਵੇਂ ਪੈ ਗਈ, ਕੀ ਬਣ ਗਿਆ ਜੀ? ਘਰ ਦੇ ਵਿੱਚ ਪੈਸਾ ਨਹੀਂ ਜਾਵੇ, ਕਾਹੇ ਦੀ ਬਰਕਤ ਨਹੀਂ ਹੈ। ਸੱਚ ਬੋਲਦਾ ਬਈ, ਪਹਿਲਾ ਨੰਬਰ ਤਾਂ ਸਰੀਰ ਤੇ ਰਿਕਾਰਡ ਕੀ ਦੇ।
ਆਹ ਕਿਹਨੇ ਦੱਸਿਆ ਤੈਨੂੰ? ਕੌਣ ਦੱਸਦਾ ਜਿਹੜੀ ਚੀਜ਼ ਦਾ ਤੂੰ
ਜਾਣ ਜੀ। ਇਹ ਇਹ ਬਾਬੂ ਜੀ ਮੇਰਾ ਫੁਰਨਾ ਆਉਂਦਾ ਜੀ ਮਨ ਚ ਜੀ, ਤਾਂ ਦੱਸ ਰਹੇ ਨੇ ਜੀ ਮੈਂ।
ਨਹੀਂ ਫੁਰ, ਚਲੋ ਫੁਰਨਾ ਨਾ ਸੁਣੋ, ਸਾਡੀ ਗੱਡੀ ਦਾ ਨੰਬਰ ਕਿੰਨਾ ਜਿਹੜੀ ਗੱਡੀ ਤੇ ਮੈਂ ਆਇਆ?
ਹਾਂਜੀ, ਤੁਹਾਡੀ ਗੱਡੀ ਬਾਰੇ ਫੁਰਨਾ ਜੀ, ਮੈਂ ਗੱਡੀ ਦਾ ਫੁਰਨਾ ਦੱਸ ਦੂੰ ਜੀ।
ਚਲੋ ਬੈਠ ਗਏ ਆਪਾਂ, ਦੱਸੀ ਬੈਠ ਗਏ।
ਠੀਕ ਹੈ ਜੀ ਗੱਲ, ਜੇ ਫੁਰਨਾ ਆਊ ਜੀ ਫੇਰ ਹੀ ਹੈ ਨਾ।
ਨਹੀਂ ਨਹੀਂ, ਫੁਰਨਾ ਆਊਗਾ ਨਹੀਂ।
ਮੈਂ
ਦੇਖੋ ਸਾਰੇ ਦੁਖੀ ਤੁਹਾਡੇ ਕੋਲੇ ਆਉਂਦੇ ਆ ਬਾਬਾ ਜੀ, ਸਾਰੇ ਦੁਖੀ ਤੁਹਾਡੇ ਕੋਲੇ ਆਉਂਦੇ ਆ,
ਐਂ ਜਦਾਈ ਨਾਲ ਫੁਰਨਾ ਥੋੜੀ ਆਉਂਦਾ ਬਾਬੂ ਜੀ, ਐ ਨਹੀਂ ਗੱਲ ਹੁੰਦੀ ਬਾਬਾ ਜੀ।
ਬਿਲਕੁਲ ਜੀ।
ਸਾਰਿਆਂ ਦੀ ਤੁਸੀਂ ਸੁਣਦੇ ਹੋ, ਸਾਡੀ ਵੀ ਸੁਣੋ, ਠੀਕ ਹੈ?
ਹਾਂਜੀ
ਆ ਮੇਰੇ ਮੋਬਾਈਲ ਦਾ ਲੌਕ ਖੋਲ ਦੋ ਤੁਸੀਂ ਫੁਰਨਾ ਲੈ ਕੇ, ਖੋਲੋ ਲੌਕ ਜੀ, ਆ ਪੈਸੇ ਨਾਲ।
ਠੀਕ ਹੈ ਜੀ, ਕੋਈ ਕੋਈ ਗੱਲ ਨਹੀਂ ਮਹਾਰਾਜ। ਦੇਖੋ ਇਹਦੇ ਬਾਰੇ ਫੁਰਨਾ ਆਊ ਮੈਨੂੰ ਮਹਾਰਾਜ, ਮੈਂ ਇਹਦਾ ਵੀ ਖੋਲ ਦੂੰ ਲੋਕ।
ਰਜਵੀਰ ਜੀ, ਜਿੰਨੀਆਂ ਸੰਗਤ ਆਈ, ਜਿੰਨੀਆਂ ਸੰਗਤ, ਨਹੀਂ ਨਹੀਂ ਇੱਕ ਮਿੰਟ ਜੀ, ਜਿੰਨੀਆਂ ਸੰਗਤਾਂ ਵੀਹ ਜਾਂ ਪੰਜਾਹ ਗਏ, ਇਹਨਾਂ ਦਾ ਫੁਰਨਾ ਤੁਹਾਡੇ ਕੋਲੇ ਆ ਰਿਹਾ ਨਾ, ਕੋਈ ਵੀ ਬਗੈਰ ਗੱਲ ਤੋਂ ਤਾਂ ਨਹੀਂ ਜਾ ਰਿਹਾ।
ਹਾਂਜੀ,
ਸਾਡਾ ਫੁਰਨਾ ਆਇਆ, ਅਸੀਂ ਵੀ ਤਾਂ ਇੰਨੀ ਆਏ ਆ, ਅਸੀਂ ਹੋ ਸਕਦਾ ਦਸ ਪੰਜ ਸੱਤ ਘੱਟ ਹੋਣ, ਸਾਡਾ ਫੁਰਨਾ।
ਨਹੀਂ ਜੀ, ਤੁਸੀਂ ਮਹਾਰਾਜ ਦੇਖੋ, ਐਂ ਦੇਖੋ, ਤੁਸੀਂ ਤੁਸੀਂ ਆਏ ਹੋ ਮਹਾਰਾਜ ਜੀ, ਆਇਆਂ ਨੂੰ ਠੀਕ ਹੈ ਗੱਲ, ਆਪਾਂ ਕਦਰ ਕਰਦੇ ਹਾਂ ਹਰ ਇੱਕ ਦੀ ਜੀ। ਕੋਈ ਵੀ ਮੇਰੀ ਜਿੰਨੀ ਸੰਗਤ ਆਈ ਹੈ ਜੀ, ਕਿਸੇ ਨੂੰ ਵੀ ਪੁੱਛ ਲਓ, ਠੀਕ ਹੈ ਗੱਲ, ਕਿਸੇ ਨੂੰ ਆਪਾਂ ਜਾਂ ਰਾਹ ਤੋਂ ਬੇਰਾਹ ਜਾਂ ਕਿਸੇ ਦਾ ਹੱਲ ਨਾ ਹੋਇਆ ਹੋਵੇ, ਤੁਸੀਂ ਉਹ ਦੇਖੋ।
ਚੱਲ ਇੱਕ ਗੱਲ ਹੋਰ, ਇੱਕ ਸਵਾਲ ਹੋਰ ਆ ਬਾਬਾ, ਇੱਕ ਗੱਲ ਹੋਰ।
ਸਾਡਾ ਹੱਲ ਕਰ ਦੋ ਜੀ। ਹਾਂਜੀ।
ਤੂੰ ਹੁਣ ਇਸ ਗੱਲ ਦਾ ਜਵਾਬ ਨਹੀਂ ਦਿੱਤਾ, ਇਹ ਚੀਜ਼ ਬਿਲਕੁਲ ਪਖੰਡ ਆ ਵੀ ਜਿਹੜਾ ਤੂੰ ਕਹਿੰਦਾ ਵੀ ਹਾਂ ਮੈਨੂੰ ਆ ਦੱਸ ਦੇ। ਸੁਣ ਲਾ ਜਿਹੜਾ ਢਗਵੰਜ ਰਚਿਆ ਵੀ ਇਹਦੇ ਚ ਕਿਹੜੀ ਚੀਜ਼ ਹੈ, ਜਾਂ ਸਾਨੂੰ ਸਾਬਤ ਕਰਨਾ ਪੈਣਾ, ਮੇਰੇ ਚ ਲੈ ਕੇ ਆਉਣੀ ਆ ਉਹ ਚੀਜ਼।
ਬਾਬਾ ਜੀ ਸੰਗਤ ਤਾਂ ਮੇਰੀ ਗੱਲ ਸੁਣੋ ਬਾਬਾ ਜੀ, ਇੱਕ ਮਹਾਰਾਜ ਬੇਨਤੀ ਹੈ ਜੀ ਤੁਹਾਡੇ ਅੱਗੇ, ਠੀਕ ਹੈ ਗੱਲ, ਜਿਹੜੀ ਉਹ ਚੀਜ਼ ਆਈ ਆਈ ਆ, ਮੈਂ ਦੇਖੋ ਜੀ ਕੀ ਕਿਹਾ ਵੀ ਗਾਹਾਂ ਵਾਸਤੇ ਦਾ ਸਿਰ ਨਹੀਂ ਹਿੱਲਣਾ ਚਾਹੀਦਾ।
ਹਾਂ ਯਾਰ ਤੂੰ ਇੱਧਰ ਕਰ, ਇੱਧਰ
ਇਹ ਗੱਲ ਕਹੀ ਆ ਨਾ ਉਧਰ ਝਾਕ, ਹਾਂ, ਵੀ ਗਾਹਾਂ ਵਾਸਤੇ ਦਾ ਸਿਰ ਨਹੀਂ ਹਿੱਲਣਾ ਚਾਹੀਦਾ, ਠੀਕ ਹੈ ਗੱਲ।
ਯਾਰ, ਯਾਰ ਇੱਕ ਮਿੰਟ, ਉਹ ਇੱਕ ਮਿੰਟ, ਚੱਲ ਕੌਣ ਸੀ ਉਹ? ਭੂਤ ਸੀ, ਪ੍ਰੇਤ ਸੀ, ਮਸਾਣੀ ਸੀ, ਕੀ ਸੀਗਾ ਉਹ?
ਜੋ ਮਰਜ਼ੀ ਸੀ ਮਹਾਰਾਜ, ਉਹ ਦੇਖੋ ਦਿਮਾਗ, ਠੀਕ ਹੈ ਨਾ ਗੱਲ ਜੀ,
ਨਹੀਂ ਫਿਰ ਤੈਨੂੰ ਨਹੀਂ ਪਤਾ, ਤੈਨੂੰ ਪਤਾ ਨਹੀਂ ਇਸ ਗੱਲ ਦਾ ਵੀ ਕੀ ਸੀ ਉਹ?
ਠੀਕ ਹੈ ਨਾ ਗੱਲ ਜੀ, ਜੋ ਆਪਾਂ ਸ਼ਾਂਤ ਕਰੀਏ ਨਾ ਜੀ, ਸ਼ਾਂਤ ਕਰੀਏ ਨਾ
ਨਹੀਂ ਤੈਨੂੰ ਪਤਾ ਸੀ ਕਿ ਨਹੀਂ ਉਸ ਚੀਜ਼ ਦਾ ਵੀ ਕੀ ਆ ਉਹ? ਹੈ ਸ਼ਾਂਤ। ਹੁਣ ਮੰਨ ਲਓ ਮੇਰੇ ਚ ਕੌਣ ਬੈਠਾ ਵੀ ਮੈਂ ਤੇਰੇ ਨਾਲ ਗੱਲ ਕਰ ਰਿਹਾ, ਮੈਨੂੰ ਵੀ ਸ਼ਾਂਤ ਕਰ।
ਠੀਕ।
ਬੋਲੋ ਜੀ, ਮੈਂ ਉਹ ਤੁਸੀਂ ਕਰ ਰਹੇ ਜੀ, ਬੀਬੀ ਨੂੰ ਵੀ ਸ਼ਾਂਤ ਕਰ ਜੀ।
ਓਹੋ ਨਹੀਂ ਨਹੀਂ ਬਾਬਾ ਜੀ, ਸਵਾਲ ਦਾ ਜਵਾਬ ਦਿਓ, ਆਪਾਂ ਗਾਂਹ ਮੈਟਰ 'ਚ ਨਹੀਂ ਜਾਣਾ।
ਹਾਂਜੀ,
ਸਾਨੂੰ ਇਹ ਦੱਸੋ ਵੀ ਉਹ ਬੀਬੀ ਸਿਰ ਘੁਮਾ ਰਹੀ ਸੀ, ਉਹਦੇ 'ਚ ਉਹਨੂੰ ਤੂੰ ਸ਼ਾਂਤ ਕਰਤਾ, ਉਹਦੇ 'ਚ ਕੀ ਆ ਰਿਹਾ ਸੀ, ਕੀ ਸੀ ਉਹਦੇ 'ਚ?
ਸ਼ਾਂਤ ਕਰਤਾ ਮਹਾਰਾਜ। ਉਹਨੂੰ ਇਹ ਵੀ ਕਿਹਾ, ਉਹਨੂੰ ਇਹ ਵੀ ਕਿਹਾ ਨਾ ਬੀਬੀ ਨੂੰ ਜੀ ਵੀ ਗਾਹਾਂ ਵਾਸਤੇ, ਠੀਕ ਹੈ ਗੱਲ, ਇਹਦੇ ਵਿੱਚ ਕੋਈ ਵੀ ਗੱਲਬਾਤ ਆ ਸਾਰਾ ਨੌ ਵਰਨੌ ਰਹਿਣਾ ਚਾਹੀਦਾ, ਠੀਕ ਹੈ ਗੱਲ ਜੀ।
ਕੀ ਅੱਛਾ ਨਹੀਂ ਕੀ ਸੀ ਗੱਲ, ਕੀ ਗੱਲ, ਕਿਹਨੂੰ ਕਿਹਾ, ਕਿਹਨੂੰ ਕਿਹਾ, ਕਿਹਨੂੰ?
ਜੋ ਮਰਜ਼ੀ ਸੀ ਜੀ, ਉਹ ਚਾਹੇ ਦੇਵੀ ਸੀ, ਚਾਹੇ ਭੂਤ ਸੀ, ਚਾਹੇ ਜਿਸ ਤਰ੍ਹਾਂ ਲੱਗੀਆਂ ਸੋਈ ਜਾਣੇ ਜੀ ਬਾਬੂ ਜੀ।
ਨਹੀਂ ਯਾਰ, ਚੱਲ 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 ਸ਼ਾਂਤ ਸ਼ਾਂਤ, ਤੂੰ ਕਹਿੰਦਾ ਵੀ ਸ਼ਾਂਤ ਕਰਨਾ ਹੈ।
ਹਾਂਜੀ ਹਾਂਜੀ ਹਾਂ
ਇੱਕ ਮਿੰਟ ਯਾਰ ਬਾਬਾ ਜੀ, ਇੱਕ ਮਿੰਟ, ਸ਼ਾਂਤ ਕਰ ਦੋ ਹਨਾ, ਸ਼ਾਂਤ। ਇੱਕ ਮਿੰਟ ਸੁਣੋ, ਹੁਣ ਤੈਨੂੰ ਕਿਹੜੇ ਬੰਦੇ ਨੇ, ਕਿਹੜੇ ਦੇਵਤੇ ਨੇ ਇਹ ਗੱਲ ਕਹੀ ਵੀ ਇਹ ਐਂ ਸ਼ਾਂਤ ਹੋ ਗਈ?
ਹਾਂਜੀ। ਇਹ ਜੀ ਮੈਂ ਤਾਂ ਆਪਦਾ ਮੈਂ ਯਾਰ ਕੰਮ ਆ ਜੀ ਮੇਰਾ ਨਾ ਜੀ, ਕੰਮ ਆ ਨਾ ਜੀ ਮੇਰਾ ਬਾਬੂ ਜੀ।
ਯਾਰ ਤਜਰਬਾ ਤੇਰਾ ਕਾਹਦਾ ਹੈ? ਮੇਰੀ ਇੱਕ ਮਿੰਟ, ਤੇਰੇ ਸਿਗਰਟਾਂ ਤੂੰ ਉੱਥੇ ਪੀ ਜਾਂਦਾ, ਪੀਰਾਂ ਫਕੀਰਾਂ ਦੀਆਂ ਫੋਟੋਆਂ ਲੱਗੀਆਂ, ਉਹ ਪਿੱਛੇ ਸੰਤ ਦੀ ਇੱਕ ਫੋਟੋ ਲੱਗੀ ਹੈ।
ਹਾਂ ਜੀ ਹਾਂ ਜੀ,
ਪੀਰ ਫਕੀਰ ਕਹਿੰਦੇ ਆ ਵੀ ਸਿਗਰਟਾਂ ਪੀ ਕੇ ਮੈਂ ਆਉਣਾ, ਤੇ ਫਿਰ ਕਿਉਂ ਪੀਂਦੇ ਬਈ?
ਕੋ ਕੋਈ ਨਹੀਂ ਕਹਿੰਦਾ ਜੀ। ਦੇਖੋ ਗੱਲ ਜੀ, ਠੀਕ ਆ ਬਾਬੂ ਜੀ, ਸਾਈਟਾਂ ਜੀ ਕੌਣ ਬਦਨਾਮ ਕਰਦਾ ਜੀ ਪੀਰਾਂ ਦੇ ਨਾਮ?
ਪੀਰਾਂ ਦੇ ਨਾਂ ਨੂੰ ਕਿਉਂ ਬਦਨਾਮ ਕਰਦੇ ਹੋ ਤੁਸੀਂ? ਕਰਦੇ ਹੋ, ਹੋਰ ਕੌਣ ਕਰਦੇ ਹੋ?
ਇਹ ਬਦਨਾਮ ਵਾਲੀ ਗੱਲ ਥੋੜੀ ਆ ਗਈ ਜੀ ਇਹ, ਠੀਕ ਹੈ ਜੀ, ਸਿਗਰਟਾਂ ਪੀ ਕੇ ਬਦਨਾਮ ਵਾਲੀ ਗੱਲ ਥੋੜੀ ਆ ਗਈ ਬਾਬੂ ਜੀ, ਠੀਕ ਹੈ ਨਾ ਗੱਲ?
ਇਹ ਬਦਨਾਮ ਨਹੀਂ? ਨਹੀਂ ਨਹੀਂ, ਸਿਗਰਟ ਸਿਗਰਟ ਨਾਲ ਸਿਗਰਟ ਪੀਣਾ ਕੀ ਹੁੰਦਾ?
ਉਹ ਮੇਰੀ ਸੋਚ ਹੈ ਨਾ ਬਾਬੂ ਜੀ।
ਸਿਗਰਟ ਯਾਰ ਤੇਰੀ ਸੋਚ, ਤੂੰ ਜੋ ਮਰਜ਼ੀ ਕਰੋ
ਤੁਹਾਡੇ ਅਸੀਂ ਇੱਕੋ ਹੀ ਗੱਲ ਪੁੱਛ ਰਹੇ ਤੁਹਾਡੇ ਤੋਂ, ਇਹ ਜਿੰਨੇ ਆਏ ਆ ਸਾਰੇ ਦੁੱਖ ਲੈ ਕੇ ਆਏ, ਦੁੱਖ ਲੈ ਕੇ ਆਏ, ਦੁੱਖ ਲੈ ਕੇ ਆਏ,
ਹਾਂ ਜੀ, ਇਹਨਾਂ ਨੂੰ ਇਹਨਾਂ ਨੂੰ ਪੁੱਛੋ ਜੀ ਤੁਸੀਂ ਵੀ ਤੁਹਾਡਾ ਹੱਲ ਹੁੰਦਾ ਜਾਂ ਨਾ, ਠੀਕ ਹੈ ਜੀ ਨਾ?
ਯਾਰ, ਮੈਂ ਵੀ ਦੁਖੀ ਆ, ਮੇਰੇ ਮੇਰੇ ਮੈਂ ਵੀ
ਦੁੱਖ ਲੈ ਕੇ ਆਏ।
ਤੇਰਾ ਨਾਂ
ਦੁਖੀ ਆ, ਮੇਰਾ ਵੀ
ਤੁਹਾਡਾ ਹੱਲ ਹੁੰਦਾ ਕਿ ਨਾ?
ਤੁਸੀਂ ਇਹਨਾਂ ਦਾ ਦੁੱਖ ਕਿਹੜੇ ਤਰੀਕੇ ਨਾਲ ਹੈ?
ਇਹਨੂੰ ਬੁਲਾਈ, ਇਹਨੂੰ ਬੁਲਾਈ ਬਾ।
ਬਾਬਾ ਉਹ ਤਾਂ ਇੱਕ ਮਿੰਟ ਬਾਬਾ, ਇਹ ਮੇਰੀ ਗੱਲ ਸੁਣੋ ਬਾਬਾ, ਉਹ ਤੁਹਾਨੂੰ ਦੱਸ ਇਹ ਬਾਬੂ ਜੀ ਇੱਕ ਮਿੰਟ, ਤੁਹਾਨੂੰ ਦੱਸਣਾ ਜ਼ਰੂਰੀ ਹੈ ਵੀ ਮੈਂ ਕਿਹੜੇ ਲੋਟ ਹੱਲ ਕਰਦਾ ਹੱਲ ਸੀਗਾ?
ਐਕੂਪ੍ਰੈਸ਼ਰ ਨਾਲ ਕਰਦੇ ਹੋ, ਦਵਾਈ ਦਿੰਦੇ ਹੋ, ਜਾਂ ਮਤਲਬ ਕਿ ਧੌਲਾ ਪਾਉਂਦੇ ਹੋ, ਕਿਸ ਤਰੀਕੇ ਨਾਲ
ਬਿਲਕੁਲ ਜੀ,
ਕਿਉਂ
ਜੀ?
ਹਾਂ
ਸੰਗਤ ਦਾ।
ਕਿਉਂ ਕਾਹਦੇ ਵਾਸਤੇ?
ਵੀ ਤੁਹਾਨੂੰ ਤੁਹਾਨੂੰ ਦੱਸਣਾ ਜ਼ਰੂਰੀ ਹੈ, ਜ਼ਰੂਰੀ ਆ,
ਤੇ ਫਿਰ ਸੱਚ ਉਗਲੇ ਤੇ ਯਾਰ ਤੂੰ ਜਵਾਬ ਕਿਹੜੀ ਗੱਲ ਦਾ ਦਿੱਤਾ ਹੈ?
ਅੱਜ ਪ੍ਰੈਸ
ਜ਼ਰੂਰੀ ਆ।
ਤੂੰ ਜਿਹਨੂੰ ਪੁੱਛਦਾ ਨਾ ਤਾਂ ਤੂੰ ਉਹ ਜਵਾਬ ਦਿੰਦਾ, ਨਾ ਤੂੰ ਬੀਬੀ ਨੂੰ ਸਾਹਮਣੇ ਬਹਿ ਕੇ ਉਹਦੇ ਕੇਸ, ਜਿਹੜੇ ਕੇਸਾਂ ਦੀ ਬੇਅਦਬੀ ਕਰਾਈ ਜਾਂਦੇ ਤੁਸੀਂ, ਤੂੰ ਕਹਿੰਦਾ ਉਹਦੇ ਚ ਚੀਜ਼ ਆ, ਦੱਸ ਕਿਹੜੀ ਚੀਜ਼ ਆ, ਸਾਨੂੰ ਕੋਈ ਜਵਾਬ ਤਾਂ ਦੇ।
ਹੁਣ ਸ਼ਾਂਤ ਕਰਿਆ ਕੁਝ ਵੀ ਹੋਇਆ ਜੀ,
ਨਹੀਂ, ਕੀ ਨਾਂ ਦੱਸਿਆ ਤੁਸੀਂ?
ਸ਼ਾਂਤ ਕਰਿਆ ਵੀ ਸਾਨੂੰ ਨਹੀਂ ਸ਼ਾਂਤ ਕਰਦੇ
ਕੀ ਨਾਂ ਦੱਸਿਆ ਆਪਣਾ ਤੁਸੀਂ?
ਠੀਕ ਆ ਜਸਵੀਰ ਜੀ।
ਕੀ ਨਾਂ ਦੱਸਿਆ? ਜਸਵੀਰ ਜੀ, ਗੱਲ ਸੁਣੋ, ਤੁਸੀਂ ਸਾਨੂੰ ਪੁੱਛਦੇ ਹੋ ਵੀ ਤੁਹਾਨੂੰ ਦੱਸਣਾ ਜ਼ਰੂਰੀ ਹੈ।
ਹਾਂ ਜੀ,
ਤੁਹਾਡੇ ਕੋਲੇ ਕੋਈ ਲਾਇਸੈਂਸ ਏਦਾਂ ਦਾ ਹੈ ਜਿਹਨੂੰ ਤੁਹਾਨੂੰ ਮਾਨਤਾ ਮਿਲੀ ਹੈ ਵੀ ਤੁਸੀਂ ਇਹਨਾਂ ਨੂੰ ਬਿਠਾ ਕੇ ਜਿਹੜੇ ਮਰੀਜ਼ ਨੇ ਦੁਖੀ ਆਉਂਦੇ ਆ ਤੁਸੀਂ ਉਹਨਾਂ ਦਾ ਇਲਾਜ ਕਰੋ?
ਉਹਦਾ ਮਹਾਰਾਜ ਦੇਖੋ, ਜਿਹਦਾ ਹੱਲ ਜਿਹੜਾ ਮਹਾਰਾਜ ਜਿਹਦਾ ਹੱਲ ਹੁੰਦਾ ਆਲਾ ਆਪੇ ਆਉਂਦਾ ਜੀ, ਜਿਹਦਾ ਹੱਲ ਹੁੰਦਾ ਜੀ, ਠੀਕ ਆ ਮਹਾਰਾਜ, ਉਹ ਆਪੇ ਆਉਂਦਾ ਜੀ, ਜਿਹਦਾ ਹੱਲ ਹੁੰਦਾ ਜੀ, ਜਿਹਦਾ ਹੱਲ ਹੁੰਦਾ, ਠੀਕ ਹੈ ਨਾ ਗੱਲ, ਜਿਹਦਾ ਹੱਲ ਹੁੰਦਾ ਆਪੇ
ਤੁਹਾਡੇ ਕੋਲ ਕੀ ਲਾਇਸੈਂਸ ਹੈ ਕੋਈ? ਕਿਸੇ ਧਾਰਮਿਕ ਕਿਸੇ ਧਾਰਮਿਕ ਨੇ ਤੈਨੂੰ ਲਾਇਸੈਂਸ ਦਿੱਤਾ, ਕਿਸੇ ਸਰਕਾਰੀ ਦਿੱਤਾ ਤੈਨੂੰ ਇਹਨਾਂ ਦਾ ਇਲਾਜ ਕਰਨ ਦਾ? ਅਸੀਂ ਵੀ ਆਪੇ ਆਏ ਆ, ਅਸੀਂ ਕਿਹੜਾ ਤੈਨੂੰ ਸੱਦਿਆ
ਯਾਰ।
ਆਉਂਦਾ ਜੀ ਆਲਾ ਦੁਆਲੇ।
ਇਹਨਾਂ ਨੂੰ? ਅਸੀਂ ਵੀ ਆਪੇ ਆਏ ਆ।
ਵੀਰ ਵੀਰ ਉਹ
ਇਸ ਕਰਕੇ ਜਵਾਬ ਜੋ ਅਸੀਂ ਪੁੱਛਦੇ ਆ, ਗਲਤ ਅਸੀਂ ਤੁਹਾਨੂੰ ਬੋਲਦੇ ਨਹੀਂ।
ਹਾਂ ਜੀ
ਧਮਕੀ ਜਸਵੀਰ ਤੈਨੂੰ
ਬਾਬਾ ਜੀ, ਅਸੀਂ ਵੀ ਨੀ ਗਲਤ ਬੋਲਦੇ, ਅਸੀਂ ਆਪਣਾ ਵੀ ਸਤਿਕਾਰ
ਉਹ
ਧਮਕੀ ਅਸੀਂ ਤੈਨੂੰ
ਕਰਦੇ ਹਾਂ ਤੁਹਾਡਾ ਜੀ।
ਯਾਰ ਇੱਕ ਮਿੰਟ ਸੁਣ, ਹੁਣ ਸੁਣ ਮੇਰੀ ਗੱਲ, ਅਖੀਰਲੇ ਸਵਾਲਾਂ ਤੇ ਆਪਾਂ ਆਈਏ।
ਹਾਂ ਜੀ
ਜੋ ਤੇਰੀਆਂ ਵੀਡੀਓ ਅਪਲੋਡ ਹੋਈਆਂ ਉਹਦੇ ਵਿੱਚ ਤੂੰ ਇਹ ਗੱਲਾਂ ਕਰ ਰਿਹਾ ਵੀ ਫਲਾਨੇ ਫੋਟੋ ਵੱਲ ਵੇਖ ਕੇ, ਕਿਸੇ ਪੀਰ ਦੀ ਜਾਂ ਦੇਵਤੇ ਦੀ ਫੋਟੋ ਵੱਲ, ਠੀਕ ਹੈ।
ਹਾਂ ਹਾਂ
ਬਹੁਤ ਤੁਹਾਡੇ ਧਨੌਲਾ ਮੰਡੀ ਦੇ ਪਖੰਡੀ ਹੈਗੇ ਆ, ਸਾਰਿਆਂ ਦਾ ਵਾਰੀ ਆਪੋ ਆਪਣੀ, ਕੋਈ ਗੱਲ ਨਹੀਂ।
ਹਾਂ
ਅੱਜ ਤੇਰੀ ਲਿਸਟ 'ਚ ਨਾ ਤੇ ਕੱਲ ਨੂੰ ਉਹਨਾਂ ਦਾ ਵੀ ਚੜ੍ਹ ਜਾਣਾ। ਜਿਹੜੀਆਂ ਚੀਜ਼ਾਂ ਤੂੰ ਪੁੱਛਦਾ, ਤੈਨੂੰ ਅਸੀਂ ਸਵਾਲ ਪੁੱਛਿਆ, ਤੂੰ ਜਵਾਬ ਨਹੀਂ ਦਿੱਤਾ।
ਕੋਈ ਚੀਜ਼ ਦਿਸਦੀ ਹੈ ਤੈਨੂੰ, ਚਾਨਣਾ ਹੁੰਦਾ ਜਾਂ ਨਹੀਂ ਹੁੰਦਾ?
ਨਹੀਂ ਨਹੀਂ, ਆਪਾਂ ਨੂੰ
ਨਹੀਂ ਹੁੰਦਾ ਨਾ, ਇਹ ਪਖੰਡ ਹੈ
ਜੀ। ਠੀਕ ਹੈ, ਮੈਂ ਨਹੀਂ ਪਖੰਡ ਕਹਿੰਦਾ ਜੀ।
ਨਹੀਂ ਫਿਰ ਹੋਰ ਕੀ ਹੈ? ਜਾਂ ਸਾਬਤ ਕਰ ਯਾਰ ਸਾਨੂੰ।
ਮੈਂ ਨਹੀਂ ਪਖੰਡ ਕਹਿੰਦਾ।
ਨਹੀਂ ਫਿਰ ਸਾਬਤ ਕਰ ਸਾਨੂੰ।
ਤੁਹਾਡੇ ਕੋਲ ਫਾਰਮੂਲਾ ਕੀ ਹੈ ਜੀ? ਅਸੀਂ ਫਾਰਮੂਲਾ
ਸਾਨੂੰ ਸਾਬਤ ਕਰ ਦੇ ਵੀਰ, ਸਾਨੂੰ ਸਾਬਤ
ਮੇਰੀ ਗੱਲ ਸੁਣੋ ਜੀ, ਮੋੜਾਂ ਦੇ ਖੜਨ ਵਾਲੀ ਕੋਈ ਉਮਰ ਮੇਰੀ ਸੀ, ਉਹ ਮੈਂ ਇੱਧਰ ਗੱਲ ਤੇ, ਠੀਕ ਹੈ ਨਾ ਗੱਲ, ਇੱਧਰ ਇਹ ਕੰਮ ਸੇਵਾ।
ਅਸੀਂ ਤੈਨੂੰ ਕਹਿੰਦੇ, ਅਸੀਂ ਤੈਨੂੰ ਕਿਹਾ ਪੀਰਾਂ ਦੀ ਸੇਵਾ ਨਾ ਕਰ, ਸੇਵਾ ਦਾ ਕਿਹਾ ਤੈਨੂੰ,
ਅਸੀਂ ਪਿਛੋਕੜ ਤੇ ਪੁੱਛੇ
ਠੀਕ ਹੈ ਨਾ ਜੀ ਗੱਲ? ਉਹ ਮੇਰੀ ਉਹ
ਅਸੀਂ ਇਹ ਕਿਹਾ ਪੀਰਾਂ ਦੇ ਆੜ ਵਿੱਚ ਪਖੰਡਵਾਦ ਦੀ ਗੱਲ ਮੈਂ ਕਰ ਰਿਹਾ, ਪੀਰਾਂ ਦੀ ਨਹੀਂ ਗੱਲ ਕਰ ਰਿਹਾ ਨਾ ਮੈਂ ਪੀਰਾਂ ਦੀ ਨਾ ਦੇਵਤਿਆਂ ਦੀ।
ਹਾਂ,
ਸਾਡਾ ਵੀ ਨਮਨ ਆ ਉਹਨਾਂ ਨੂੰ, ਪਰ ਉਹਨਾਂ ਦੀ ਆੜ ਵਿੱਚ ਤੁਸੀਂ ਆ ਜਿਹੜਾ ਕੰਮ ਕਰ ਰਹੇ ਹੋ ਪਖੰਡਵਾਦ, ਉਹਦੇ ਬਾਰੇ ਗੱਲ ਆ। ਮੇਰਾ ਸਵਾਲ ਜਵਾਬ
ਉਹਦੇ ਬਾਰੇ ਮੈਨੂੰ ਐ ਦੱਸੋ ਜੀ ਕੀ ਕਰਨਾ, ਬੋਲੋ।
ਨਹੀਂ ਕਰਨਾ ਸੀ ਨਹੀਂ, ਅਸੀਂ ਯਾਰ ਤੂੰ ਸਿਰ ਘਮਾਉਣਾ।
ਤੁਸੀਂ ਬੰਦ ਕਰਾਉਣਾ ਆਏ ਹੋ
ਇੱਕ ਮਿੰਟ ਸੁਣ, ਸੁਣ ਮੇਰੀ ਬੇਨਤੀ, ਬੰਦ ਨਹੀਂ ਕਰਾਉਣਾ।
ਹਾਂ,
ਸੁਣ ਮੇਰੀ ਗੱਲ, ਤੂੰ ਆਪਦਾ ਪ੍ਰਮਾਣ ਕਰ ਵੀ ਇਹ ਕੁਝ ਨਹੀਂ ਹੁੰਦਾ, ਬੰਦ ਕਰਨਾ ਬਾਅਦ ਚ ਦੱਸ ਦੇ।
ਅਗਰ ਜੇ ਤੁਸੀਂ ਇਹ ਸਾਬਤ ਕਰ ਦਿੰਦੇ ਹੋ, ਕਿੰਨੇ ਪੱਤਰਕਾਰ ਆ, ਤੁਹਾਡੀ ਐਡ ਸਗੋਂ ਹੋਰ ਹੋਵੇਗੀ ਸਾਡੇ ਵਰਗੇ।
ਪੀਬੀ ਪੀਬੀ ਉੱਨੀ ਬਲੈਕ ਜਿਹੜਾ ਇੱਕ ਜੀ, ਉਹ ਚੈਨਲ ਹੈ, ਇਹਨਾਂ ਪਖੰਡੀਆਂ ਨੂੰ ਪ੍ਰਮੋਟ ਕਰ ਰਿਹਾ।
ਪੀਬੀ ਉੱਨੀ ਬਲੈਕ ਦੀ ਆ ਹਾਂ,
ਔਰ ਅਸੀਂ ਉਹ ਵੀਰ ਨੂੰ ਵੀ ਬੇਨਤੀ ਕਰਦੇ
ਉਹਦਾ ਬੰਦ ਕਰਤਾ ਜੀ, ਉਹਦਾ ਬੰਦ ਕਰਤਾ ਜੀ।
ਉਹ ਯਾਰ
ਚੱਲ ਗੱਲ ਕਰ ਲੈਂਦੇ ਬਾਬਾ ਜੀ ਆਪਣੀ
ਉਹ ਵੀਰ ਨੂੰ ਬੇਨਤੀ ਆ ਵੀ ਆਪਣਾ ਚੈਨਲ ਜਿਹੜਾ ਪਖੰਡੀਆਂ ਨੂੰ ਪ੍ਰਮੋਟ ਕਰਨਾ ਬੰਦ ਕਰੇ।
ਹਾਂ,
ਤੇ ਨਹੀਂ ਭਾਈ ਲਿਸਟ ਵਿੱਚ ਤੇਰਾ ਵੀ ਨਾਮ ਬੋਲੂਗਾ, ਮੇਰੀ ਬੇਨਤੀ। ਬਾਬਾ ਜੀ ਹੁਣ ਇਹ ਪਖੰਡ ਹੈ ਕਿ ਦੇਵੀ ਦੇਵਤੇ ਪੀਰ ਪੈਗੰਬਰ ਚਾਹ
ਮੇਰੇ ਪਾਸ ਦੇਖੋ ਮਹਾਰਾਜ ਹੈਗਾ ਜੀ, ਹੈਗੇ ਆ।
ਹੈਗੇ ਆ,
ਤੁਸੀਂ ਕਹਿੰਦੇ ਹੋ ਹਾਂਜੀ ਮਹਾਰਾਜ, ਸੱਤ ਬਚਨ ਮਹਾਰਾਜ, ਪੁੱਛਦਾ ਮਹਾਰਾਜ, ਉਹ ਕਿਹਦੇ ਨਾਲ ਗੱਲ ਹੁੰਦੀ ਆ? ਅਗਲੀ ਗੱਲ ਜਿਹਦੇ ਨਾਲ ਗੱਲ ਹੁੰਦੀ ਆ ਉਹ ਤੋਂ ਪੁੱਛ ਕੇ ਮੇਰੇ ਨਾਨੇ ਦਾ ਨਾਮ ਦੱਸੋ, ਅਸੀਂ ਤੁਹਾਡੇ ਪੈਰੀਂ ਹੱਥ ਲਾਵਾਂਗੇ।
ਇੱਕ ਮਿੰਟ, ਅਸੀਂ
ਹਿੰਦੀ ਬਾਬੇ ਕੋਲੇ ਜਾਓ, ਠੀਕ ਆ, ਬੂਟੇ ਬਾਬੇ ਕੋਲੇ ਜਾਓ ਮਹਾਰਾਜ, ਠੀਕ ਆ, ਆਪ
ਸਾਰਿਆਂ ਕੋਲੇ ਜਾਵਾਂਗੇ, ਸਾਰਿਆਂ ਕੋਲੇ ਜਾਵਾਂਗੇ, ਸਾਰਿਆਂ ਕੋਲੇ ਜਾਵਾਂਗੇ।
ਤੈਨੂੰ ਗੱਲ ਇਹ ਕਹਿ ਰਿਹਾ ਵੀਰੇ,
ਸਾਰਿਆਂ ਕੋਲੇ ਜਾਊਂ, ਇਕੱਲੇ ਇਕੱਲੇ ਬਾਬੇ ਕੋਲੇ ਜਾਊਂ, ਸਾਰਿਆਂ ਕੋਲੇ ਜਾਵਾਂਗੇ। ਜਿਹੜੇ ਪਖੰਡ ਕਰਦੇ ਆ ਉਹਨਾਂ ਨੂੰ ਨੰਗਾ ਕਰੋ, ਨੰਗਾ। ਆਹ ਸੰਗਤ ਖੜੀ ਆ, ਸਾਰੀ ਸੁਣਦੀ ਆ, ਨੰਗਾ ਕਰੋ। ਤੁਸੀਂ ਇਲਜ਼ਾਮ ਲਾਓ, ਆਪਦੇ ਪਰਿਵਾਰ ਤੋਂ ਲਵਾਓ, ਤੁਸੀਂ ਪੈਸਿਆਂ ਦੇ ਇਲਜ਼ਾਮ ਲਾਓ, ਅਸੀਂ ਨੰਗਾ ਕਰਾਂਗੇ ਕੱਲੇ ਕੱਲੇ ਬਾਬੇ ਨੂੰ। ਦੋ ਸੌ ਅੱਸੀ ਬਾਬੇ ਨੇ ਕੱਲੇ।
ਕੋਈ ਗੱਲ ਨਹੀਂ, ਇਹ ਗੱਲ ਮੈਂ ਨਹੀਂ ਕਹਿ ਰਿਹਾ ਪਖੰਡ ਕਰਦੇ ਆ।
ਕਿਹਦਾ ਨਾਂ ਲੈਂਦੇ ਸੀ ਤੁਸੀਂ ਹੁਣੇ? ਕਿਹਦਾ ਨਾਂ ਲੈਂਦੇ ਸੀ?
ਹਾਂ, ਤੁਸੀਂ ਬੰਦ ਕਰਾਉਣਾ।
ਕਿਹਦਾ ਨਾਂ ਲੈਂਦੇ ਸੀ ਤੁਸੀਂ ਹੁਣੇ?
ਤੁਸੀਂ ਬੰਦਾ ਪਰ ਮੈਂ ਜਿਹੜਾ ਹੋਰ
ਨਾਂ ਕਿਹਦਾ ਲੈਂਦਾ ਸੀ? ਨਾਂ ਕਿਹਦਾ ਲੈਂਦੇ ਸੀ? ਨਾਂ ਕਿਹਦਾ ਲੈਂਦੇ ਸੀ ਤੁਸੀਂ ਹੁਣੇ? ਕਿਹੜੇ ਕਿਹੜੇ ਬਾਬੇ ਹੋਰ
ਬਾਬੇ ਨੇ? ਪਰ ਗੱਲ
ਹੋਰ ਕਿਹੜੇ ਕਿਹੜੇ ਬਾਬੇ ਨੇ? ਮੈਂ ਖੜ ਜਾਓ, ਹੋਰ ਬਾਬੇ ਪੁੱਛੋ ਕਿਹੜੇ ਕਿਹੜੇ ਨੇ।
ਬਾਬੇ ਹੁਣ ਤੈਨੂੰ ਕਿਹੜਾ ਪਤਾ ਨਹੀਂ।
ਦੱਸ ਓਏ ਤੂੰ ਹੋ ਸਕੇ ਸਾਡੇ ਨਾਮ ਨਾ ਯਾਦ ਹੋਵੇ। ਆ ਜਾਓ ਵੀਰੇ।
ਕੀ ਕਹਿਣਾ ਚਾਹੁੰਦੇ ਬੋਲੋ।
ਬੜੇ ਦੇ ਮਗਰ ਹੋ ਜਾਓ ਜੀ, ਮਗਰ ਹੋ ਜਾਓ, ਵੀਡੀਓ ਨਹੀਂ ਬਣਦੀ।
ਓਏ ਬਾਬਾ
ਮੇਰੀ ਗੱਲ ਸੁਣੋ ਜੀ, ਦੇਖ ਮੈਂ ਬੰਨ੍ਹਿਆ ਹੱਥ ਜਿੰਨੇ ਧਨੌਲੇ ਬਾਬੇ
ਚੁੱਪ ਬਾਬਾ, ਇੱਕ ਮਿੰਟ ਜੀ, ਚੁੱਪ।
ਹਟ ਜਾਓ। ਜਿੰਨੇ ਧਨੌਲੇ ਚ ਬਾਬੇ ਨੇ, ਅਸੀਂ ਗੱਦੀ ਹੁਣੀ ਬੰਦ ਕਰਦੇ ਹਾਂ, ਸਭ ਦੀਆਂ ਗੱਦੀਆਂ ਬੰਦ ਕਰਾਓ। ਅਸੀਂ ਬਾਬਾ ਜੇ ਅੱਜ ਤੋਂ ਸਾਡੇ ਘਰੇ ਕੋਈ ਬੰਦਾ ਦੇਖ ਲਿਆ, ਛਿੱਤਰ ਛੋਡੇ ਸਿਰ ਛੱਡ।
ਨਾਲ ਚੱਲੋਗੇ ਸਾਡੇ ਬੰਦ ਕਰਾਉਣ?
ਅਸੀਂ
ਇੱਕ ਮਿੰਟ ਉਹ ਯਾਰ ਫਿਰ ਇਹ ਕਹਿਣੇ ਸੌਖਾ ਹੈ?
ਨਹੀਂ ਖੜ ਜਾ। ਨਹੀਂ, ਮੇਰੀ ਗੱਲ ਸੁਣ ਬਾਬਾ ਜੀ।
ਹੁਣ ਤੇਰੀ ਵਾਰੀ ਆਈ ਹੈ, ਤੂੰ ਫਿਰ ਕੀ ਜਾਂਦਾ? ਇੱਕ ਮਿੰਟ, ਮੈਂ ਤੈਨੂੰ ਕਹੀ ਜਾਂਦਾ ਵੀ ਕੋਈ ਨਹੀਂ, ਸ਼ਾਂਤਮਈ ਤਰੀਕੇ ਨਾਲ ਅਸੀਂ ਦੂਜੇ ਦੇ ਜਾਵਾਂਗੇ।
ਖੜ ਜਾਓ ਬਾਬਾ ਜੀ, ਉਹ ਤਾਂ ਪਤਾ।
ਸਾਬਤ ਕਰਕੇ ਦਿਓ।
ਬੀਬੀ ਗੱਲ ਸੁਣੋ ਇੱਕ ਮਿੰਟ ਯਾਰ, ਇੱਕ ਮਿੰਟ ਬੀਬੀ, ਹੁਣ ਤੂੰ ਇਹ ਗੱਲ ਆਪਦੀ ਅਹ, ਮਤਲਬ ਹੱਥ ਜੋੜ ਕੇ ਬੇਨਤੀ ਕੀਤੀ ਵੀ ਅਸੀਂ ਕਦੇ ਨਹੀਂ ਲਾਉਂਦੇ।
ਬਾਈ ਨੂੰ
ਵੇਖੋ, ਪਖੰਡ ਨੂੰ ਬੰਦ ਕਰਦੇ ਹੋ।
ਠੀਕ ਹੈ।
ਸਾਡੀ ਬੇਨਤੀ ਹੈ, ਤੂੰ ਸਾਡੀ ਮਾਂ ਵਾ।
ਠੀਕ ਹੈ।
ਵੇਖੋ, ਇੱਕ ਇੱਕ ਗਿਆਰਾਂ ਹੁੰਦੇ ਆ।
ਹਾਂ।
ਜੇ ਮੇਰੀ ਮਾਂ ਤੂੰ ਆਪਦੇ ਘਰ ਵਾਪਸ ਆ ਕੇ ਨਾ ਪਖੰਡ ਤੋਂ ਮੁਕਤ ਹੋ ਕੇ, ਤੇਰਾ ਪੁੱਤ, ਤੂੰ ਵੀ ਬੇਟਾ, ਇਹ ਵੀ ਤੇਰਾ ਪੁੱਤ ਹੈ, ਇਹ ਤੁਹਾਡੇ ਹਸਬੈਂਡ। ਅੱਛਾ, ਤੁਸੀਂ ਸਾਡੇ ਮਾਂ-ਬਾਪ ਹੋ। ਜੇ ਤੁਸੀਂ ਰਲ ਮਿਲ ਕੇ ਪਖੰਡ ਨੂੰ ਬੰਦ ਅੱਜ ਕਰੋਗੇ ਨਾ, ਸਾਡੇ ਨਾਲ ਤੁਰੋ, ਅਸੀਂ ਤੁਹਾਡੇ ਨਾਲ ਤੁਰਾਂਗੇ।
ਹਾਂ।
ਮੈਂ ਮੇਰਾ ਵਾਅਦਾ, ਮੈਂ ਫਰੀਦਕੋਟ ਤੋਂ ਆਇਆ।
ਆ ਸਾਰਿਆਂ ਦਾ ਪਤਾ ਬਾਈ।
ਮੈਂ ਮੈਂ ਫਰੀਦਕੋਟ ਤੋਂ ਆਇਆ।
ਬਿਲਕੁਲ ਪਤਾ ਹੈ। ਬਿਲਕੁਲ ਪਤਾ, ਕੱਲੇ ਕੱਲੇ ਬਾਰੇ ਪਤਾ, ਤੇਰਾ ਗੁਆਂਢੀ ਬਾਰੇ ਵੀ ਪਤਾ, ਉਹ ਵੀ ਕਹਿ ਕੇ ਜਾਵਾਂਗੇ, ਕਹਿ ਕੇ ਜਾਵਾਂਗੇ।
ਜਿਹੜਾ-
ਉਹਦੀ ਗੱਦੀ ਤੇ ਤੁਸੀਂ ਵੀਡੀਓ ਪਾਈ ਸੀ, ਉਹ ਬੰਦ ਕਰਾ ਕੇ ਜਾਵਾਂਗੇ। ਸਾਡਾ ਕਿਸੇ ਨਾਲ ਕੋਈ ਪਿਆਰ ਨਹੀਂ, ਮੁਹੱਬਤ ਨਹੀਂ, ਕਿਸੇ ਨਾਲ ਦੁਸ਼ਮਣੀ ਨਹੀਂ, ਪਰ ਜਿਹੜੀ ਗੱਲ ਉਦੋਂ ਹੋਈ ਉਸ ਗੱਲ ਦਾ
ਸਾਡਾ ਕਿਹੜਾ
ਇੱਕ ਮਿੰਟ ਜੀ, ਵਾਹਿਗੁਰੂ ਜੀ, ਬੀਬੀ, ਬੀਬੀ, ਇੱਕ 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 ਤੁਹਾਡੇ ਪੰਕਜ ਪੰਕਜ
ਤੁਸੀਂ ਤੁਸੀਂ
ਸਾਡੇ ਸਾਡੇ ਤੇ ਬੰਦਾ ਹੋ ਗਿਆ।
ਉਹ ਸੁਣ।
ਤੁਸੀਂ ਜੋ ਮਰਜ਼ੀ।
ਸੁਣ ਸੁਣ।
ਇਹ ਮੰਨੋ ਵੀ ਪਖੰਡ ਸੀਗਾ, ਮੰਨੋ।
ਇਹ ਤਾਂ ਪਖੰਡ ਕਰਕੇ ਇਹਨਾਂ ਨੇ ਕਿਹਾ ਵੀ ਬੰਦ ਕਰਾਂਗੇ।
ਜਾਂ ਪੁੱਛ ਕੱਢੋ ਸਾਡੀ।
ਸੁਣੋ, ਪੰਕਜ ਗੌਤਮ ਹੈਗਾ ਨਾ?
ਹਾਂ
ਹੈਗਾ ਜੀ, ਹੈਗਾ।
ਉਹਨੂੰ ਵੀ ਮੇਰੀ ਚੇਤਾਵਨੀ ਹੈ। ਹਿੰਦੀ ਬਾਬਾ ਵੀ ਹੈਗਾ, ਬੂਟਾ ਬਾਬਾ ਵੀ ਹੈਗਾ, ਇੱਕ ਜਗਸੀਰ ਹੈ ਨਾ ਕਿ ਜਸਵੀਰ ਹੈ?
ਹੈਗਾ ਜੀ।
ਜਗਜੀਤ।
ਜਗਸੀਰ ਸਿੰਘ।
ਜਗਜੀਤ।
ਉਹ ਵੀ ਹੈਗਾ। ਸੁਣ, ਲਿਸਟ ਹੈਗੀ ਹੈ ਦੋ ਸੌ ਸੱਠ ਬਾਬਿਆਂ ਦੀ।
ਇੱਕ ਸਿਕੰਦਰ ਬਾਬਾ। ਸਾਰੇ ਲਿਸਟ ਹੈ ਡੈਰੀ ਤੇ। ਮੈਂ ਨੋਟ ਕਰਨ ਲਈ ਤੁਹਾਡੇ ਕੋਲੇ ਇੱਕ ਸੌ ਪੰਦਰਵੀਂ ਵਾਰ ਆਇਆ ਸੀ, ਡੈਰੀ ਤੇ ਨੰਬਰ ਲਿਖਿਆ ਹੋਇਆ।
ਲਿਸਟ ਹੈ ਇੱਕ ਸੌ ਸੱਠ ਬਾਬਿਆਂ ਦੀ, ਕੱਲੇ ਧਨੌ ਦੋ ਸੌ ਸੱਠ ਬਾਬਿਆਂ ਦੀ ਕੱਲੇ ਧਨੌਲਾ ਮੰਡੀ 'ਚ।
ਠੀਕ ਆ ਬਾਬਾ ਜੀ। ਠੀਕ ਹੈ।
ਠੀਕ ਹੈ। ਇਹਨਾਂ ਨੇ ਇੰਨਾ ਕਹਿਰ ਮਚਾਇਆ ਕਿ ਕਈ ਤਾਂ ਵਿੱਚੋਂ ਜਨਾਨੇ ਬਣੇ ਬੈਠੇ ਆ। ਠੀਕ ਹੈ, ਮਹੰਤ ਲੋਕ ਬਣ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਆ। ਠੀਕ ਹੈ, ਉੱਥੇ ਕੁੜੀਆਂ ਬੁੜੀਆਂ ਨੂੰ ਦਿੰਦੇ ਥਾਪੀਆਂ ਤੇ ਉਹਨਾਂ ਨਾਲ ਖਿਚਵਾਉਂਦੇ ਆ ਫੋਟੋਆਂ। ਮੇਰੀ ਸਾਰੇ ਬਾਬਿਆਂ ਨੂੰ ਬੇਨਤੀ ਆ, ਇੱਕ ਇੱਥੇ ਤੁਹਾਡੇ ਧਨੌਲਾ ਮੰਡੀ ਡੀਐਸਪੀ ਵੀ ਹੈ, ਉਹ ਔਨ ਔਨ ਡਿਊਟੀ ਹੈ। ਠੀਕ ਹੈ, ਉਹਦੇ ਵਿੱਚ ਵੱਡੇ ਵੱਡੇ ਅਧਿਕਾਰੀ ਉਹਨੂੰ ਪ੍ਰਮੋਟ ਕਰ ਰਹੇ ਆ।
ਹਾਂ ਜੀ, ਹਾਂ ਜੀ।
ਸੁਣਨ ਵਿੱਚ ਆਇਆ ਵੀ ਕੋਈ ਪੁਲਿਸ ਆਫੀਸਰ ਵੀ ਉੱਥੇ ਆਉਂਦੇ ਆ। ਕਿਸ ਮਕਸਦ ਲਈ ਆਉਂਦੇ ਆ, ਉਹ ਅਸੀਂ ਇੱਥੇ ਧਨੌਲਾ ਮੰਡੀ ਅੱਜ ਸਾਡੇ ਬਹੁਤ ਸਾਰੇ ਜਥੇਬੰਦੀਆਂ ਦੇ ਨੁਮਾਇੰਦੇ, ਮੈਂ ਉਹਨਾਂ ਦੀ ਹੁਣ ਤੂੰ ਗੱਲ ਕਰ ਲੈ ਜਾਂ ਮੈਨੂੰ ਕਰ ਲੈ।
ਇੱਕ ਮਿੰਟ, ਚਲੋ ਬਾਬਾ ਜੀ, ਇੱਕ ਮਿੰਟ ਜੀ, ਇੱਕ ਮਿੰਟ ਜੀ ਬਾਬਾ ਜੀ, ਇੱਕ
ਮੈਂ ਡਿਊਟੀ ਲਾ ਰਿਹਾ, ਸਾਨੂੰ ਪੁਖਤਾ ਸਬੂਤ ਮਿਲਣ ਤੇ ਉਹਨਾਂ ਤੇ ਵੀ ਕਾਰਵਾਈ ਹੋਵੇਗੀ ਜਾਂ ਉਹ ਆਪਦਾ ਠੱਗ ਠੱਗਾ ਪਹਿਲਾਂ ਹੀ ਬੰਦ ਕਰ ਦੇਣ। ਠੀਕ ਹੈ, ਮੈਂ ਮਾਨਯੋਗ ਐਸਐਸਪੀ ਭਗਵੰਤ ਮਾਨ ਸਾਹਿਬ, ਜਿਹੜੇ ਸਾਡੇ ਸੀਐਮ ਹੈ, ਉਹਨਾਂ ਦਾ ਸੰਗਰੂਰ ਸ਼ਹਿਰ ਨਾਲ ਹੈ।
ਮੈਂ ਕਹਿੰਦਾ ਵੀ ਇੱਕ ਔਨ ਡਿਊਟੀ ਡੀਐਸਪੀ ਹੋਵੇ, ਏਐਸਆਈ ਸੀ ਜਦੋਂ ਬੰਦਾ, ਉਹਨੇ ਚੌਂਕੀ ਲਾਉਣੀ ਸ਼ੁਰੂ ਕਰਤੀ। ਚੌਂਕੀ ਲਾਵੇ, ਜੋਤ ਅਗਰਬੱਤੀ ਲਾਵੇ, ਸੇਵਾ ਕਰੇ, ਸਾਨੂੰ ਲੈਣਾ ਦੇਣਾ ਨਹੀਂ। ਕਿਸੇ ਵੀ ਧਰਮ ਨੂੰ ਕੋਈ ਵੀ ਮੰਨ ਸਕਦਾ ਹੈ, ਪਰ ਧਰਮ ਦੀ ਆੜ ਵਿੱਚ ਜਿਹੜੇ ਉਹ ਪਖੰਡ ਕਰਦੇ ਆ, ਆਪਣੇ ਆਪ ਨੂੰ ਉਹ ਖੁਦ ਹੀ ਸ਼ਿਵਜੀ ਭਗਵਾਨ ਜਿਹੜਾ ਹੈਗਾ ਪੰਕਜ ਗੌਤਮ ਦੱਸਦਾ ਹੈ ਵੀ ਮੈਂ ਮੇਰੇ ਅੰਦਰ ਸ਼ਿਵਜੀ ਭਗਵਾਨ ਪੈਦਾ ਹੁੰਦਾ ਹੈ। ਤੇ ਇੱਕ ਹਿੰਦੀ ਹੈ, ਉਹ ਵੀ ਸਿਰ ਬੜਾ ਘੁਮਾਉਂਦਾ ਹੈ, ਜਿਵੇਂ ਚਾਬੀ ਦੇ ਕੇ ਛੱਡੇ ਹੁੰਦੇ ਆ। ਇਹ ਸਾਰਿਆਂ ਨੂੰ ਮੇਰੀ ਵਾਰਨਿੰਗ ਹੈ। ਅਸੀਂ ਧਨੌਲਾ ਮੰਡੀ 'ਚ ਦੋ ਸੌ ਸੱਠ ਬੰਦੇ ਆ ਤੇ ਸਾਰੇ ਪੰਜਾਬ 'ਚ ਮੈਂ ਇੱਕ ਦਿਨ ਜੋੜਿਆ ਵੀ ਮੈਨੂੰ ਲੱਗਦਾ ਵੀ ਡੇਢ ਲੱਖ ਬਾਬਾ ਬੈਠਾ ਹੈ। ਤੇ ਕਈ ਬਾਬੇ ਇਹੋ ਜਿਹੇ ਆ ਜਿਨ੍ਹਾਂ ਦੀਆਂ ਘਰ ਵਾਲੀਆਂ ਮੰਜੇ ਤੇ ਪਈਆਂ ਹੁੰਦੀਆਂ ਤੇ ਘਰੋਂ ਕਈਆਂ ਦੀਆਂ ਭੱਜੀਆਂ ਹੁੰਦੀਆਂ ਤੇ ਲੋਕਾਂ ਦੀਆਂ ਵਸਾਉਂਦੇ ਆ। ਲੋਕ ਸਿਆਣੇ ਬਣੋ। ਅੱਜ ਅਸੀਂ ਇੱਥੇ ਜਸਵੀਰ ਕੋਲੇ ਆਏ ਆ,
ਜਗਸੀਰ,
ਧਨੌਲਾ ਮੰਡੀ, ਇੱਥੇ ਜਸ ਹੈ ਜਗਸੀਰ ਬਾਬਾ
ਜਗਸੀਰ, ਜਸਵੀਰ, ਜਸਵੀਰ ਦਾਸ,
ਜਸਵੀਰ ਦਾਸ। ਇਹਦੇ ਇੱਥੇ ਬੰਦੇ ਬੈਠੇ ਆ ਦਾੜੀਆਂ ਵਾਲੇ ਗੁਰਸਿੱਖ।
ਬੜੇ ਅੱਗੇ ਕਰ ਦੇ
ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਗੁਰਸਿੱਖ ਸੰਗਤਾਂ ਨੂੰ ਵੀ ਤੁਸੀਂ ਨਾ ਥੋੜਾ ਜਿਹਾ ਸੁਚੇਤ ਹੋ ਜਾਓ। ਜਿਹੜੇ ਅੰਮ੍ਰਿਤਧਾਰੀ ਸਿੱਖ ਬੀਬੀਆਂ ਭੈਣਾਂ ਜੇ ਦੁਖੀ ਹੋ ਤੇ ਜੇ ਇਹਨਾਂ ਕੋਲੇ ਜਾਣਾ ਤਾਂ ਗਾਤਰਾ ਸਾਹਿਬ ਕਕਾਰ ਲਾ ਕੇ ਜਾਇਓ, ਤੇ ਜੇ ਤੁਸੀਂ ਗੁਰੂ ਵਾਲੇ ਹੋ ਤੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਵਿੱਚ ਜਾਓ, ਜਿੱਥੋਂ ਮੁਰਦਿਆਂ ਵਿੱਚ ਵੀ ਜਾਨ ਪੈਂਦੀ ਹੈ। ਅਰਦਾਸ ਕਰੋ, ਤੁਹਾਡੇ ਦੁੱਖ ਮਹਾਰਾਜ ਆਪ ਨਿਵਾਰੂਗਾ। ਤੇ ਜੇ ਅੰਮ੍ਰਿਤ ਛਕ ਕੇ ਤੁਹਾਡੇ ਜਿਹੜੇ ਗਾਤਰੇ ਪਾਏ ਹੋਏ ਅਸੀਂ ਇਹਨਾਂ ਸਾਧਾਂ ਦੇ ਪਖੰਡੀਆਂ ਦੇ ਡੇਰਿਆਂ ਵਿੱਚ ਵੇਖ ਲਏ ਤੇ ਸਾਡੇ ਤੋਂ ਬੁਰਾ ਨਹੀਂ ਹੋਣਾ। ਬੇਨਤੀ ਆ ਸਾਰੇ ਪੰਜਾਬ ਦੇ ਵਿੱਚ ਸਾਰੇ ਨੌਜਵਾਨ ਯੂਥ, ਸਾਰੀਆਂ ਸਿੱਖ ਸੰਗਤਾਂ, ਸਾਰੇ ਸਿਆਣੇ ਲੋਕ ਹੈ। ਕਈ ਕਈ ਬੀਬੀਆਂ ਘਰੋਂ ਚੋਰੀ ਪੈਸਾ ਲਿਆਉਂਦੀਆਂ ਇਹਨਾਂ ਬਾਬਿਆਂ ਕੋਲੇ। ਇਹ ਵੀ ਹੈ, ਇਹ ਵੀਰਵਾਰ ਬੁਲਾਉਂਦਾ ਸੰਗਤ ਨੂੰ ਤੇ ਐਤਵਾਰ ਨੂੰ ਫਿਰ ਇਹ ਗੱਲਬਾਤ ਹੁੰਦੀ ਹੈ ਸਾਰੀ ਵੀ ਢਾਲਾ ਕਿਵੇਂ ਲੈਣਾ, ਪੈਸੇ ਕਿੰਨੇ ਦੇਣੇ ਆ। ਉਹ ਜਦੋਂ ਘਰੋਂ ਚੋਰੀ ਬੀਬੀਆਂ ਪੈਸੇ ਕਰਦੀਆਂ, ਫਿਰ ਉਹ ਉਹਦੇ ਘਰ ਵਾਲੇ ਉਹਨਾਂ ਦੇ ਚਾੜਦੇ ਫੈਂਟੀ ਤੇ ਫਿਰ ਘਰਾਂ 'ਚ ਕਲੇਸ਼ ਪੈਂਦੇ ਆ। ਫਿਰ ਸਾਡੇ ਵਰਗਿਆਂ ਕੋਲੇ ਫੋਨ ਆਉਂਦੇ ਆ ਵੀ ਸਾਡੇ ਘਰੇ ਜੀ ਸਾਡੇ ਕਲੇਸ਼ ਪੈ ਗਿਆ, ਸਾਡੇ ਬੱਚੇ ਘਰਾਂ ਤੋਂ ਰੁੱਸ ਕੇ ਤੁਰ ਗਏ। ਇੱਕ ਮਿੰਟ
ਬਾਬਾ ਜੀ, ਇੱਕ ਬੰਦਾ ਵੀ ਕਹਦੇ ਕੋਈ
ਸੁਣ ਯਾਰ, ਮੈਂ ਗੱਲ ਕਰ ਰਿਹਾ। ਉਹ ਸੰਗਤ ਨੂੰ ਬੇਨਤੀ ਹੈ ਥੋੜਾ ਜਿਹਾ ਸੁਚੇਤ ਰਹੋ। ਜਿਹੜੇ ਧਨੌਲਾ ਮੰਡੀ ਦੇ ਵਿੱਚ ਬਾਬੇ ਆ ਕਈ, ਮੈਂ ਤੁਹਾਨੂੰ ਨਾਮ ਦੱਸ ਦਿੰਦਾ ਜਿਨ੍ਹਾਂ ਦੀ ਜਿਨ੍ਹਾਂ ਦੇ ਖਿਲਾਫ ਆਈਆਂ ਦਰਖਾਸਤਾਂ। ਪੰਕਜ ਗੌਤਮ, ਬੱਸ ਸਟੈਂਡ ਧਨੌਲਾ ਮੰਡੀ, ਇਹ ਵੀ ਵੀਰਵਾਰ ਤੇ ਐਤਵਾਰ ਬਹਿੰਦਾ ਹੈ। ਕਹਿੰਦਾ ਮੇਰੇ ਚ ਸ਼ਿਵਜੀ ਭਗਵਾਨ ਆਉਂਦਾ ਹੈ। ਠੀਕ ਹੈ, ਇਹ ਕਰਦਾ ਸ਼ਿਵ ਭੋਲੇ ਭਗਵਾਨ ਤੇ ਹਵਨ। ਮੇਰੀ ਹਿੰਦੂ ਜਥੇਬੰਦੀਆਂ ਨੂੰ ਵੀ ਬੇਨਤੀ ਹੈ ਵੀ ਸ਼ਿਵ ਭੋਲੇ ਭਗਵਾਨ ਕੋਈ ਆਮ ਜੀ ਕੋਈ ਚੀਜ਼ ਨਹੀਂ, ਉਹਨੂੰ ਤੁਹਾਡੀ ਹਿੰਦੂ ਲੋਕ ਜਿਹੜੇ ਬਹੁਤ ਪਿਆਰ ਅਦਬ ਸਤਿਕਾਰ ਨਾਲ ਉਹਦੀ ਪੂਜਾ ਕਰਦੇ ਆ। ਤੇ ਇਹੋ ਜਿਹੇ ਲੋਕ ਹੈ ਜਿਹੜੇ ਇਹ ਕਹਿੰਦੇ ਆ ਵੀ ਸਾਡੇ ਅੰਦਰ ਬਾਬਾ ਆ ਗਿਆ, ਇਹ ਦੋਧੀ ਦਾ ਕੰਮ ਕਰਦਾ ਸੀ ਤੇ ਅੱਜ ਇਹ ਸ਼ਿਵ ਜੀ ਭਗਵਾਨ ਬਣਿਆ ਬੈਠਾ ਹੈ। ਇੱਕ ਹਿੰਦੀ ਬਾਬਾ ਹੈ, ਇਹਦੀ ਮੈਂ ਗੱਲ ਕਰ ਚੁੱਕਿਆ, ਡੀਐਸਪੀ ਹੈ ਜਿਹੜਾ, ਏਐਸਆਈ ਤੋਂ ਲੈ ਕੇ ਡੀਐਸਪੀ ਦੇ ਰੈਂਕ ਤੱਕ ਆ ਗਿਆ, ਹਜੇ ਵੀ ਇਹਦਾ ਕੰਮ ਚੱਲ ਰਿਹਾ। ਬਹੁਤ ਵੱਡੀ ਇਹਦੀ ਇੱਥੇ ਬਣੀ ਹੈ। ਇਹਦਾ ਵੀ ਇਹਨੂੰ ਵੀ ਬੇਨਤੀ ਵੀ ਆਪਦਾ ਠੱਕ ਠੱਕਾ ਬੰਦ ਕਰੇ। ਬੂਟਾ ਬਾਬਾ ਭੱਠਲਾ ਰੋਡ ਤੋਂ, ਉਹਨੂੰ ਵੀ ਬੇਨਤੀ ਹੈ, ਉਹ ਜਨਾਨੀ ਆਪਦੀ ਛੱਡ ਕੇ, ਬੱਚੇ ਛੱਡ ਕੇ ਤੇ ਪਿੰਡ ਤੋਂ ਜਨਾਨੀ ਕੱਢ ਕੇ ਤੇ ਉੱਥੇ ਬੈਠਾ ਹੋਇਆ ਆਪਦੇ ਡੇਰੇ 'ਚ। ਅਸੀਂ ਧੀਆਂ ਭੈਣਾਂ ਵਸਾਉਣੀਆਂ ਐ ਤੇ ਉਹ ਉਹਦੇ ਘਰ ਵਾਲੀ ਨੂੰ ਵੀ ਬੇਨਤੀ ਹੈ, ਮੇਰੇ ਤੱਕ ਗੱਲ ਜਾਵੇ ਤੇ ਮੇਰੇ ਨਾਲ ਗੱਲ ਕਰੇ। ਬੂਟਾ ਬਾਬਾ ਭੱਠਲਾ ਰੋਡ ਤੋਂ ਆ ਗਿਆ, ਸਿਰ ਵੀ ਘੁਮਾਉਂਦਾ ਬੜਾ ਇਹ। ਤੇ ਇਹ ਜਿਹੜਾ ਹੈਗਾ ਜਗਜੀਤ ਸਿੰਘ ਮਾਨਾਪੱਤੀ ਤੋਂ, ਇਹ ਡਰਾ ਧਮਕਾ ਕੇ ਲੋਕਾਂ ਤੋਂ ਲੈਂਦਾ ਪੈਸੇ, ਤਵੀਤ ਤਾਗੇ ਕਰਕੇ ਲੋਕਾਂ ਦੇ ਕਰਦਾ ਇਲਾਜ, ਵੀ ਤਵੀਤ ਘੋਲ ਘੋਲ ਪਿਆਈ ਜਾਂਦਾ। ਇਹ ਸਾਰੇ ਬਾਬੇ ਆ, ਹੋਰ ਵੀ ਆ ਕਈਆਂ ਦੀ ਲਿਸਟ। ਸਾਰਿਆਂ ਨੂੰ ਬੇਨਤੀ ਹੈ, ਚੇਤਾਵਨੀ, ਸਾਡੇ ਧਨੌਲਾ ਮੰਡੀ 'ਚ ਇੱਥੇ ਕਮੇਟੀ ਅਸੀਂ ਦਿੱਤੀ ਬਣਾ, ਸਾਡੇ ਹੁਣ ਜਥੇਦਾਰ ਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਇਹਨਾਂ ਦਾ ਕਰਨਗੀਆਂ ਪਿੱਛਾ। ਜਿਹੜੇ ਠੱਗ ਠੱਗਾ ਬੰਦ ਨਹੀਂ ਕਰਦੇ, ਜਾਂ ਜੇ ਤੁਹਾਡੇ 'ਚ ਕੋਈ ਬਾਬਾ ਆਉਂਦਾ, ਤੁਸੀਂ ਕਹਿੰਦੇ ਸਾਡੇ 'ਚ ਪੀਰ ਆਉਂਦਾ, ਮੇਰਾ ਨੰਬਰ ਇਕਿਆਸੀ ਚਾਰ ਅਠਾਹਠ ਇਕਿਆਲੀ ਨੌ ਚਾਲੀ। ਸੰਗਤ ਮੈਨੂੰ ਫੋਨ ਨਾ ਕਰੇ, ਮੈਂ ਬੇਨਤੀ ਹੈ, ਜਿਹਨੇ ਕੋਈ ਕਿਸੇ ਦਾ ਮਸਲਾ ਹੈ ਤੇ ਉਹ ਇਹ ਨੰਬਰ ਲੈ ਕੇ WhatsApp message ਕਰ ਸਕਦੀ। ਬਾਬਿਆਂ ਨੂੰ ਚੇਤਾਵਨੀ ਹੈ, ਧਨੌਲਾ ਮੰਡੀ ਵਾਲਿਆਂ ਨੂੰ ਵੀ, ਜਿਹੜਾ ਕਹਿੰਦਾ ਮੇਰੇ 'ਚ ਕੋਈ ਦੇਵਤਾ ਆਉਂਦਾ ਹੈ, ਪੀਰ ਫਕੀਰ ਆਉਂਦਾ ਹੈ, ਉਹ ਮੇਰੇ ਨਾਲ ਖੁੱਲਾ ਚੈਲੰਜ ਹੈ, ਮੈਂ ਦਸ ਲੱਖ ਰੁਪਈਆ ਇਨਾਮ ਦੇਵਾਂਗਾ। ਇੱਕ ਮੇਰੇ ਕੋਲ ਐਕਸਯੂਵੀ ਗੱਡੀ ਹੈ, ਮੈਂ ਉਹਨੂੰ ਇਨਾਮ ਦੇਵਾਂਗਾ ਵੀ ਜੇ ਸਾਨੂੰ ਉਹ ਸਾਬਤ ਕਰ ਦੇ ਬਾਬਾ, ਕੋਈ ਵੀ ਬਾਬਾ ਪੰਜਾਬ ਕੀ ਆਰ ਵਰਲਡ ਦੇ ਵਿੱਚੋਂ। ਸੋ ਇਸ ਕਰਕੇ ਬੇਨਤੀ ਹੈ ਵੀ ਜਿਹੜੇ ਠੱਗ ਠੱਗਾ ਚਲਾ ਰਹੇ ਕਰ ਦੋ ਬੰਦ, ਤੇ ਚੰਗੇ ਫਕੀਰ ਲੋਕ ਜਿਹੜੇ ਹੈਗੇ ਆ ਨਾ, ਜਿਨ੍ਹਾਂ ਦੀ ਕਮਾਈ ਹੈ, ਉਹਨਾਂ ਨੂੰ ਵੀ ਬੇਨਤੀ ਹੈ, ਇਹੋ ਜਿਹੇ ਜਿਹੜੇ ਪਖੰਡ ਕਰ ਰਹੇ ਆ, ਇਹਨਾਂ ਇਹਨਾਂ ਦਾ ਪਖੰਡ ਦਾ ਪਸਾਰਾ ਖਤਮ ਕਰਨ ਲਈ ਸਾਡਾ ਸਾਥ ਦਿਓ ਤੇ ਇਹ ਨਾ ਹੋਵੇ ਲਿਸਟ ਵਿੱਚ ਸਾਰੇ ਆ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਚਾਹ।